ਹੈਲੋ ਮੰਮੀ ਜੀ, ਤੁਹਾਡਾ ਪੋਤਾ।
ਲੈ ਫੜਾ। ਲੈ ਸੁੱਤਾ ਪਿਆ ਵਾ?
ਹਾਂਜੀ, ਸੁੱਤਾ ਹੀ ਪਿਆ ਸੀ, ਮੈਂ ਤਾਂ ਹੀ ਚੱਕ ਲਈ।
ਕੁਝ ਬੋਲੀਆਂ ਤਾਂ ਨਹੀਂ?
ਮੈਂ ਤਾਂ ਖੋਹ ਲਈ ਮੁੰਡਾ।
ਹਾਂ।
ਮੈਂ ਕਿਹਾ ਮੇਰੇ ਮੁੰਡੇ ਦੇ ਹੱਥ ਨਾ ਲਾਇਆ ਕਰ ਅੱਜ ਤੋਂ ਬਾਅਦ।
ਹੂੰ।
ਤੇ ਕਹਿੰਦੀ ਹਰਮਨ ਤੂੰ ਐਂ ਕਾਹਤੋਂ ਕਰਦੀ ਆ, ਐਂ ਤੈਨੂੰ ਕੀ ਹੋ ਗਿਆ? ਮੈਂ ਕਿਹਾ ਮੈਨੂੰ ਸਭ ਪਤਾ ਜਿਹੜੀਆਂ ਤੁਸੀਂ ਮੇਰੇ ਨਾਲ ਚਾਲਾਂ ਖੇਡਦੇ ਹੋ, ਤੁਹਾਨੂੰ ਤਾਂ ਐਂ ਆ ਵੀ ਤੁਹਾਨੂੰ ਫ੍ਰੀ ਦੀ ਨੌਕਰਾਣੀ ਮਿਲ ਰਹੀ ਆ।
ਹੂੰ। ਹਾਂ।
ਹੁਣ ਉਹ ਪੱਕਾ ਵੀਰਪਾਲ ਵੀ ਉਧਰ ਲਵੀ ਬੈਠੀ ਆ, ਉਹ ਪੱਕਾ ਮੇਰੀਆਂ ਚੁਗਲੀਆਂ ਕਰਨ ਲੱਗ ਰਹੀਆਂ ਹੋਣੀਆਂ।
ਚੱਲ ਕਰੀ ਜਾਣ ਦੇ, ਚੁਗਲੀਆਂ ਨਾਲ ਤਾਂ ਪਾਪ ਹੀ ਧੋਵਦੇ ਨੇ। ਬਸ ਕੋਈ ਗੱਲ ਨਹੀਂ, ਜਦੋਂ ਤੂੰ ਕੋਈ ਕੰਮ ਧੰਦਾ ਕਰਨਾ।
ਮੈਂ ਉਹਨੂੰ ਕਹਿਤਾ ਮੰਮੀ ਜੀ ਵੀ ਮੇਰੇ ਤੋਂ ਨਹੀਂ ਦੇਖ ਭੋਲੇ ਬਣਨ ਦੇ ਡਰਾਮੇ ਹੁੰਦੇ, ਮੈਂ ਅੱਜ ਵੀ ਉਹੀ ਹਰਮਨ ਆ ਜਿਹੜੀ ਪਹਿਲਾਂ ਸੀਗੀ।
ਹਾਂ ਠੀਕ ਆ।
ਪਰ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਮੈਂ ਭੋਲੀ ਕਿਵੇਂ ਬਣ ਗਈ ਤੇ ਮੈਂ ਕਿਵੇਂ ਉਹਨਾਂ ਬਾਰੇ ਸੋਚਣ ਲੱਗ ਗਈ। ਸੱਚੀ ਮੈਨੂੰ ਤਾਂ ਐਂ ਹੁੰਦਾ ਵੀ ਮੈਂ ਪਹਿਲਾਂ ਵਾਲੀ ਹਰਮਨ ਰਹਿ ਵੀ ਗਈ ਕਿ ਨਾ।
ਕੋਈ ਨਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਪਰ ਹੁਣ ਤੂੰ ਇਹਦੀ ਨਾ ਪਰਵਾਹ ਕਰ। ਕੋਈ ਵੀ ਤੈਨੂੰ ਇਹਦੀ ਚੀਜ਼ ਚਾਹੀਦੀ ਆ ਤੂੰ ਮੈਨੂੰ ਦੱਸ, ਤੈਨੂੰ ਸਭ ਕੁਝ ਮਿਲੂ। ਜੇ ਆਪਦਾ ਕੋਈ ਕੱਪੜਾ ਲੀੜਾ ਲੈਣਾ ਤੂੰ ਤਾਂ ਵੀ ਮੈਨੂੰ ਦੱਸ ਦਿਆ ਕਰ।
ਦੇਖੋ ਮੰਮੀ, ਆਹੀ ਸੂਟ ਹੈ ਮੇਰੇ ਕੋਲੇ, ਤਿੰਨ ਚਾਰ ਦਿਨ ਇਹੀ ਪਾਈ ਰੱਖਦੀ ਆ।
ਪੁੱਤ ਮੈਂ ਤਾਂ ਤੈਨੂੰ ਪਹਿਲੇ ਦਿਨ ਹੀ ਕਿਹਾ ਸੀ ਕਿ ਤੂੰ ਮੇਰੀ ਬਣ ਜਾ।
ਰੀਤ ਨੇ ਤਾਂ ਮੈਨੂੰ ਕਦੇ ਐਂ ਵੀ ਨਹੀਂ ਕਿਹਾ ਹੈਗਾ ਵੀ ਤੂੰ ਮੇਰਾ ਸੂਟ ਹੀ ਪਾ ਲਾ ਚੱਕ ਕੇ।
ਹਾਂ, ਉਹਦੇ ਵੀ ਕੱਪੜੇ ਤੈਨੂੰ ਆ ਹੀ ਸਕਦੇ ਨੇ।
ਬਹੁਤ ਸੂਟ ਨੇ ਉਹਦੇ ਕੋਲੇ।
ਉਹਦੇ ਕੋਲ ਤਾਂ ਕੋਈ ਕਮੀ ਨਹੀਂ ਕੱਪੜਿਆਂ ਦੀ, ਤੇ ਜਦੋਂ ਮਾਰਕੀਟ ਜਾਂਦੀ ਆ ਉਹਦੇ।
ਤੁਹਾਡੇ ਸਾਹਮਣੇ ਨਾ ਹੁਣ ਉਹਨਾਂ ਦਾ ਮੈਂ ਜਲੂਸ ਕੱਢਦੀ ਆ। ਰੀਤ,
ਆ ਨੀ ਹਰਮਨ।
ਹੁਣ ਦੇਖਿਓ ਕਿਵੇਂ ਕਰੂਗੀ ਆ ਕੇ। ਮੰਮੀ ਤੁਸੀਂ ਵੀ ਕਹਿ ਦਿਓ ਵੀ ਸਾਡੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ।
ਕੋਈ ਗੱਲ ਨਹੀਂ। ਹਾਂ ਮੈਂ ਕਹਿ ਦੂੰ ਪੁੱਤ।
ਪਤਾ ਨਹੀਂ ਆ ਗਈਆਂ ਮਹਾਰਾਣੀਆਂ। ਨਾ ਤੈਨੂੰ ਬੁਲਾਇਆ ਸੀ?
ਤੇ ਹਰਮਨ ਫੇਰ ਕੀ ਹੋ ਗਿਆ? ਮੈਂ ਊਂ ਵੀ ਤਾਂ ਬਾਹਰ ਆਉਣਾ ਹੀ ਸੀਗਾ।
ਨਹੀਂ ਫਿਰ ਮੇਰੀ ਆਵਾਜ਼ ਮਾਰਨ ਤੋਂ ਤੈਨੂੰ ਜ਼ਰੂਰੀ ਬਾਹਰ ਆਉਣਾ ਸੀ?
ਆ ਜਵਾਕ ਨੂੰ ਕੁੱਬ ਪਾਉਣਾ ਇਹਦੇ, ਕਿਵੇਂ ਇਹਨੂੰ ਕੁੱਬਾ ਜਿਹਾ ਕਰਿਆਗਾ।
ਬੁਲਾਇਆ
ਤੂੰ ਜ਼ਿਆਦੀ ਸਿਆਣੀ ਆ।
ਕਿਉਂ ਕੁੱਬ ਪਾਣ ਨੂੰ?
ਨਾਲੇ ਹਰਮਨ ਤੂੰ ਐਂ ਕਾਹਤੋਂ ਬੋਲੀ ਜਾਂਦੀ ਅੱਜ?
ਤੂੰ ਤਾਂ ਚੰਗੀ ਭਲੀ ਸੀ।
ਮੈਂ ਇੱਥੋਂ ਨਾ ਡਰਾਮੇ ਨਹੀਂ ਹੁੰਦੇ ਹੈਗੇ ਤੁਹਾਡੇ ਨਾਲ ਰਹਿਣ ਦੇ, ਠੀਕ ਆ?
ਹਰਮਨ ਕੀ ਮਤਲਬ ਤੇਰਾ ਡਰਾਮੇ ਵਾਲਾ?
ਤੂੰ ਨਾ ਵਿੱਚ ਜ਼ਿਆਦੇ ਪ੍ਰਧਾਨ ਨਾ ਬਣਿਆ ਕਰ, ਗੱਲ ਮੇਰੀ ਤੇਰੇ ਨਾਲ ਹੈ। ਮੰਮੀ ਕਹੋ ਇਹਨਾਂ ਨੂੰ ਵੀ ਮੇਰੇ ਜਵਾਕ ਦੇ ਹੱਥ ਨਾ ਲਾਉਣ।
ਬਾਈ ਗੱਲ ਸੁਣ ਲਓ, ਅੱਜ ਤੋਂ ਬਾਅਦ ਤੁਸੀਂ ਹਰਮਨ ਦਾ ਜਵਾਕ ਨਹੀਂ ਚੱਕੋਗੀਆਂ।
ਰੀਤ ਤਾਂ ਮੰਮੀ ਚੌੜੀਓ ਹੋ ਗਈ ਸੀ ਵੀ ਹਾਂ ਇਹਨੇ ਤਾਂ ਮੁੰਡਾ ਮੈਨੂੰ ਹੀ ਸੰਭਾਤਾ, ਪਰ ਮੈਂ ਇਹ ਨਹੀਂ ਸੋਚਿਆ ਸੀ ਵੀ ਕੀ ਪਤਾ ਵੱਡਾ ਹੋ ਕੇ ਮੇਰੇ ਵੱਲ ਦਾ ਨਾ ਹੋਵੇ ਮੇਰਾ ਮੁੰਡਾ।
ਹਰਮਨ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੈਨੂੰ ਹੋਇਆ ਕੀ ਆ, ਤੂੰ ਚੰਗੀ ਭਲੀ ਸੀ, ਵਧੀਆ ਬਣਦੀ ਸੀ ਤੁਹਾਡੀ ਆਪਸ 'ਚ।
ਕੋਈ ਨਾ ਵੀਰਪਾਲ, ਕੋਈ ਨਾ ਯਾਰ ਆਪਾਂ ਨੂੰ।
ਚੰਗੀ ਭਲੀ ਤਾਂ ਮੈਂ ਆਪ ਹੀ ਸੀ, ਤੁਹਾਨੂੰ ਫ੍ਰੀ ਦੀ ਨੌਕਰਾਣੀ ਮਿਲ ਰਹੀ ਸੀ। ਜਿੱਦਣ ਦੀ ਮੈਂ ਆਈ ਆਂ ਕਦੇ ਤੁਸੀਂ ਉੱਠ ਕੇ ਚਾਹ ਬਣਾ ਕੇ ਦੇਖੀ ਆ?
ਅੱਛਾ, ਤਾਂ ਰੋਲੇ ਸਾਰੇ ਕੰਮਾਂ ਦੇ ਆ। ਕੋਈ ਨਾ, ਤੂੰ ਕੰਮ ਨਾ ਕਰਿਆ ਕਰੀ, ਅਸੀਂ ਆਪੇ ਗੱਲ ਕਰਾਂਗੇ।
ਕੰਮਾਂ ਦੇ ਨਹੀਂ, ਰੌਲੇ ਹਿੱਸੇ ਦਾ ਵੀ ਆ, ਠੀਕ ਹੈ? ਤੇ ਜਿਹੜਾ ਕੁਛ ਰਵੀ ਦੇ ਹਿੱਸੇ ਆਉਂਦਾ ਸੀ ਨਾ, ਉਹ ਸਾਰਾ ਕੁਛ ਮੇਰੇ ਮੁੰਡੇ ਦਾ, ਕਿਉਂਕਿ ਤੇਰੇ ਕੋਲੇ ਤਾਂ ਹੈਗੀ ਆ ਕੁੜੀ ਤੇ ਮੈਂ ਪੁੱਤ ਨੂੰ ਜਨਮ ਦਿੱਤਾ।
ਹਰਮਨ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੈਨੂੰ ਕਿਸੇ ਹਿੱਸੇ ਦੀ ਲੋੜ ਨਹੀਂ, ਬਸ ਤੂੰ ਸਾਡੇ ਨਾਲ ਵਧੀਆ ਰਿਹਾ ਕਰ।
ਮੈਨੂੰ ਨਹੀਂ ਲੋੜ ਤੁਹਾਡੇ ਨਾਲ ਵਧੀਆ ਰਹਿਣ ਦੀ,
ਚੱਲ ਕੋਈ ਨੀ ਰੀਤ।
ਤੁਸੀਂ ਤਾਂ ਮਤਲਬ ਹੀ ਹੋਗੇ।
ਮਤਲਬ ਹੀ ਕੌਣ ਆ ਹਰਮਨ?
ਤੈਨੂੰ ਪੁੱਛਿਆ ਮੈਂ?
ਤੂੰ ਨਾ ਪੁੱਛਿਆ ਹੋਊਗਾ, ਪਰ ਮੈਂ ਤੈਨੂੰ ਦੱਸਿਆ, ਮਤਲਬ ਹੀ ਨਾ ਰੀਤ ਨਹੀਂ ਹੈਗੀ, ਮਤਲਬ ਹੀ ਤਾਂ ਤੂੰ ਆ ਹਰਮਨ।
ਵੀਰਪਾਲ, ਇੰਨੀ ਜ਼ਬਾਨ ਨਾ ਚਲਾ, ਉਹ ਇਸ ਘਰ ਦੀ ਨੂੰਹ ਐ।
ਮੰਮੀ, ਸ਼ਾਇਦ ਵੀਰਪਾਲ ਭੁੱਲ ਗਈ ਵੀ ਇਹਨੂੰ ਇਸ ਘਰ 'ਚ ਨਾ ਨੌਕਰਾਂ ਵਾਂਗੂ ਕੰਮ ਤੇ ਰੱਖਿਆ ਹੋਇਆ।
ਨਾ ਨੌਕਰਾਂ ਵਾਂਗੂ ਮੈਂ ਕੋਈ ਝਾੜੂ ਪੋਚਾ ਨਹੀਂ ਲਾਉਂਦੀ ਇੱਥੇ, ਠੀਕ ਆ ਨਾ? ਕੋਈ ਗੱਲ ਨਹੀਂ। ਨਾਲੇ ਇੱਥੇ ਹੁਣ ਕਿਹੜਾ ਕੋਈ ਕੰਮ ਆ? ਪਹਿਲਾਂ ਕਮਰੇ ਦੀ ਨਿਗਰਾਨੀ ਵਾਸਤੇ ਆਉਂਦੀ ਸੀ ਮੈਂ, ਨਾ ਆਇਆ ਕਰੂੰਗੀ, ਪਰ ਤੁਹਾਡੇ ਕਹਿਣ ਤੇ ਤਾਂ ਨਹੀਂ ਮੈਂ ਹਟਦੀ।
ਤੇਰਾ ਕਿੱਥੇ ਸਰਦਾ ਉਰੇ ਆਏ ਬਿਨਾ, ਜਿਹੜੀਆਂ ਤੁਸੀਂ ਚੁਗਲੀਆਂ ਕਰਨੀਆਂ ਹੁੰਦੀਆਂ ਨੇ ਬਹਿ ਕੇ।
ਵੀਰਪਾਲ, ਤੂੰ ਚੁੱਪ ਕਰ ਜਾ। ਹਰਮਨ, ਤੂੰ ਆਇਆ ਨਾ ਭੁੱਲ ਵੀ ਤੈਨੂੰ ਆ ਘਰ 'ਚ ਮੈਂ ਤੇ ਮਾਮੀ ਨੇ ਰੱਖਿਆ ਏ।
ਕੋਈ ਨਾ, ਤੁਸੀਂ ਮੈਨੂੰ ਇਸ ਘਰ 'ਚ ਰੱਖਿਆ ਤੇ ਪਰ ਹੁਣ ਤੈਨੂੰ ਤੇ ਤੇਰੀ ਮਾਮੀ ਨੂੰ ਕੱਢੂੰਗੀ ਮੈਂ।
ਇੱਥੇ ਤਾਂ ਭੁੱਲ ਜਾ, ਨਾਲੇ ਮੰਮੀ ਵੀ ਭੁੱਲ ਜਵੇ।
ਮੈਂ ਤੈਨੂੰ ਕੁਝ ਬੋਲੀ ਨਹੀਂ ਅਜੇ ਤੱਕ, ਤੇ ਮੈਨੂੰ ਕੋਈ ਜਵਾਬ ਨਾ ਦੇ, ਸਮਝ ਲੱਗੀ? ਤੁਹਾਡਾ ਦੋਨਾਂ ਦਾ ਆਪਸੀ ਰੌਲਾ, ਆਪਸ ਵਿੱਚ ਨਿਬੜੋ।
ਮੰਮੀ ਤੁਹਾਨੂੰ ਨਾ ਤੈਨੂੰ ਬੋਲਣ ਦੀ ਮੰਮੀ ਲੋੜ ਹੀ ਕੋਈ ਨਹੀਂ, ਤੂੰ ਤਾਂ ਉਹਨੂੰ ਮੋਹਰਾ ਬਣਾ ਲਿਆ।
ਮੈਂ ਬਣਾਇਆ ਉਹਨੂੰ ਮੋਹਰਾ ਹੈ?
ਮੰਮੀ।
ਨਾਲੇ ਤੂੰ ਚੂਚਣੀ ਹੈ ਜੀ, ਇਹ ਚੂਚਣੀ ਹੈ ਜੀ ਇਹ। ਮੇਰੀ ਗੱਲ ਧਿਆਨ ਨਾਲ ਸੁਣ ਲੈ, ਮੈਂ ਤਾਂ ਤੈਨੂੰ ਬਹੁਤ ਚੰਗੀ ਸਮਝਦੀ ਸੀ ਵੀ ਵੀਰਪਾਲ ਤਾਂ ਬਹੁਤ ਚੰਗੀ ਆ ਇਹਨਾਂ ਨਾਲੋਂ ਤਾਂ ਕਿਤੇ, ਪਰ ਤੂੰ ਵੀ ਇਹਨਾਂ ਵਰਗੀ ਹੋ ਗਈ।
ਮੰਮੀ ਜਿਨ
ਜੇ ਤਾਂ ਮੈਂ ਤੁਹਾਡਾ ਸਾਥ ਦੇਵਾਂ ਫਿਰ ਤਾਂ ਮੈਂ ਚੰਗੀ ਆ, ਨਾਲੇ ਗਲਤ ਨੂੰ ਤਾਂ ਬੰਦਾ ਗਲਤੀ ਕਹੂ। ਮੈਡਮ ਜੀ, ਤੁਸੀਂ ਦੇਖੋ, ਇਹਦੀ ਨਹੀਂ ਗਲਤੀ ਹੈਗੀ। ਪਹਿਲਾਂ ਤਾਂ ਇਹ ਬੜੀ ਮਿੱਠੀ ਬਣੀ ਫਿਰਦੀ ਸੀਗੀ ਸਾਰਿਆਂ ਨਾਲ, ਤੇ ਹੁਣ ਇਹ ਇੱਕਦਮ ਬਦਲ ਗਈ ਆ। ਕਿਸੇ ਦੇ ਢਿੱਡ ਦਾ ਕੀ ਪਤਾ, ਪਤਾ ਨਹੀਂ ਕੀ ਖਾਰ ਲੈ ਕੇ ਆਈ ਆ।
ਕੋਈ ਨਾ ਹਰਮਨ, ਤੇਰੇ ਜਵਾਕ ਨੂੰ ਅਸੀਂ ਹੱਥ ਨਹੀਂ ਲਾਉਂਦੇ, ਮੇਰੇ ਆਪਦੀ ਕੁੜੀ ਹੈਗੀ ਆ। ਜੇ ਮੇਰਾ ਬਾਹਲਾ ਦਿਲ ਕਰਿਆ ਕਰੂ ਨਾ ਤਾਂ ਮੈਂ ਉਹਨੂੰ ਖੜਾਉਣ ਚਲੇ ਜਾ ਕਰੂੰ।
ਪਤਾ ਹੀ ਹੈ ਤੇਰੀ ਕਿੰਨੀ ਕੁ ਕੁੜੀ ਹੈ, ਕਦੇ ਮੂੰਹ ਦੇਖਿਆ ਤੈਨੇ ਆਪਦੀ ਕੁੜੀ ਦਾ? ਜਿਹੜੀ ਮਾਂ ਹੁੰਦੀ ਹੈ ਨਾ, ਬੱਚੇ ਨੂੰ ਆਪਦੇ ਸੀਨੇ ਨਾਲ ਲਾ ਕੇ ਰੱਖਦੀ ਹੈ, ਤੇ ਤੂੰ ਤਾਂ ਮਾਂ ਕਹਾਉਣ ਦੇ ਲਾਇਕ ਹੀ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਨਹੀਂ ਹੈਗੀ ਮਾਂ ਕਹਾਉਣ ਦੇ ਲਾਇਕ। ਵੈਸੇ ਮਾਂ ਕਹਾਉਣ ਦੇ ਲਾਇਕ ਤਾਂ ਕੋਈ ਹੋਰ ਬੰਦਾ ਨਹੀਂ, ਤੇ ਉਹ ਸਾਹਮਣੇ ਵੀ ਨਹੀਂ ਆਉਂਦਾ।
ਕੀ ਕਹਿਣਾ ਚਾਹੁੰਦੀ ਨੀ ਤੂੰ ਹੈ?
ਮੈਂ ਤਾਂ ਤੁਹਾਨੂੰ ਕੁਝ ਕਿਹਾ ਨਹੀਂ ਮੰਮੀ।
ਮੈਡਮ, ਹੱਥ ਛੱਡੋ ਉਹਦਾ।
ਕਿਉਂ, ਹੁਣ ਕਿਉਂ ਡਰਦੀ ਹੋ?
ਹਾਂ, ਮਾਰ ਕੇ ਥੱਪੜ ਨਾ ਬੂਥਾ ਦੂਜੇ ਪਾਸੇ ਲਾ ਦੂੰ।
ਮੰਮੀ, ਮੈਂ ਤੁਹਾਨੂੰ ਕੁਝ ਕਿਹਾ?
ਜਿਹੜੀਆਂ ਗੱਲਾਂ ਤੂੰ ਬੋਲਦੀ ਆ।
ਚੱਲ ਕੋਈ ਨਹੀਂ ਰੀਤ, ਆ ਜਾ।
ਹੁਣ ਆਊਗੀ ਮੰਮੀ ਇਹਨਾਂ ਦੀ ਸੁਰਤ ਟਿਕਾਣੇ, ਜਿਹੜੀਆਂ ਇਹ ਬਾਲੀਆਂ ਚਾਂਬਲੀਆਂ ਫਿਰਦੀਆਂ ਸੀ।
ਆ ਤਾਂ ਤੂੰ ਹਰਮਨ ਬਾਹਲਾ ਹੀ ਵਧੀਆ ਕਰਤਾ ਜਿਹੜਾ ਇਹਨੂੰ ਦੱਸਤਾ ਵੀ ਹੁਣ ਤੁਸੀਂ ਦੋਨੋਂ ਮਾਮੀ ਦੋਤੀ ਕਰ ਲੋ ਤਿਆਰੀ ਜਾਣ ਦੀ।
ਹੂੰ।
ਹੁਣ ਤਾਂ ਇਹਨਾਂ ਦੇ ਮਿਰਚਾਂ ਲੱਗ ਜਾਣਗੀਆਂ, ਪਾਲੋ ਤਾਂ ਦੇਖੀ ਸੱਤੇ ਕੱਪੜੀ ਮੱਚੂ ਹੁਣ।
ਸਹੀ ਗੱਲ ਹੈ, ਪਰ ਮੰਮੀ ਜਦੋਂ ਮੈਂ ਪਹਿਲਾਂ ਉਰੇ ਰਹਿੰਦੀ ਹੁੰਦੀ ਸੀ ਨਾ, ਪਾਲੋ ਤਾਂ ਮੇਰੇ ਨਾਲ ਬਾਹਲਾ ਬੁਰਾ ਕਰਦੀ ਹੁੰਦੀ ਸੀ, ਤੇ ਉਹ ਗੱਲਾਂ ਮੈਨੂੰ ਕਦੇ ਨਹੀਂ ਭੁੱਲਦੀਆਂ। ਸਾਰੀਆਂ ਗੱਲਾਂ ਦੇ ਬਦਲੇ ਨਾ ਹੁਣ ਲਊਂਗੀ ਇਹਨਾਂ ਤੋਂ ਮੈਂ।
ਹਾਂ ਪੁੱਤ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਹੀ ਕਰ ਲਾਂਗੇ।
ਕੋਈ ਨਾ ਮੰਮੀ, ਜਿਵੇਂ ਤੁਸੀਂ ਕਹੋਗੇ ਨਾ ਮੈਂ ਵੀ ਉਵੇਂ ਹੀ ਕਰੂੰਗੀ। ਲੈ ਮੈਨੂੰ ਫੜਾ ਦੋ, ਸੋ ਗਿਆ, ਮੈਨੂੰ ਅੰਦਰ ਬੈੱਡ ਤੇ ਪਾਇਆ ਉਹਨੂੰ।
ਹਾਂ ਲੈ ਪਾ।
ਜਦੋਂ ਤੁਹਾਡਾ ਦਿਲ ਹੁੰਦਾ ਨਾ, ਇਹਨੂੰ ਚੱਕ ਲਿਆ ਕਰੋ।
ਠੀਕ ਹੈ ਪੁੱਤ। ਚੱਲ ਪੁੱਤ, ਕੱਟ ਦੇ।
ਮੰਮੀ ਜੀ।
ਹਾਂਜੀ ਪੁੱਤ।
ਚਾਹ ਲੈ ਕੇ ਆਈ ਸੀ ਤੁਹਾਡੇ ਵਾਸਤੇ।
ਲਿਆ ਪੁੱਤ। ਪੁੱਤ ਕਾਕੂ ਉੱਠ ਗਿਆ?
ਨਾ ਮੰਮੀ, ਨਬੂ ਤਾਂ ਹਜੇ ਸੁੱਤਾ ਹੀ ਪਿਆ ਗਾ। ਮੈਂ ਕਿਹਾ ਚੱਲ ਮੈਂ ਤੁਹਾਨੂੰ ਚਾਹ ਬਣਾ ਕੇ ਦੇ ਦਾਂ, ਠੰਡ ਵਾਲੀ ਹੋਈ ਪਈ ਆ ਨਾ ਅੱਜ।
ਬਹਿ ਜਾ ਪੁੱਤ।
ਹਾਂ ਮੰਮੀ। ਹੋਰ ਮੰਮੀ, ਕੁਛ ਖਾਣ ਨੂੰ ਲਿਆਵਾਂ ਨਾਲ?
ਨਾ ਨਾ ਪੁੱਤ, ਕੁਛ ਨਹੀਂ ਖਾਣਾ। ਮੈਂ ਸਵੇਰੇ ਇੱਕ ਵਾਰੀ ਵੈਸੇ ਪੰਜੀਰੀ ਪੰਜੂਰੀ ਤਾਂ ਖਾ ਲਈ ਸੀ ਮੈਂ ਉੱਠ ਕੇ।
ਅੱਛਾ।
ਆ ਬਾਹਰ ਕੌਣ ਬੋਲੀ ਜਾਂਦਾ?
ਰੀਤ ਹੋਰੀ ਹੋਣਗੇ ਬਾਹਰੇ, ਹੋਰ ਤਾਂ ਤੁਹਾਨੂੰ ਪਤਾ ਕੌਣ ਹੈ ਇਸ ਘਰ 'ਚ, ਜਾਂ ਫਿਰ ਮਾਮੀ ਹੋਊਗੀ ਉਹਦੀ।
ਇੱਕ ਤਾਂ ਨਾ ਇਹਦਾ ਪਾਲੋ ਦਾ ਸੰਗ ਹੀ ਬਹੁਤ ਹੈ ਵੀ ਹੌਲੀ ਗੱਲ ਕਰ ਲਾ, ਆਂਢ ਗੁਆਂਢ ਨੂੰ ਵੀ ਸੁਣਾ ਦਿੰਦੀ ਆ।
ਸਹੀ ਗੱਲ ਹੈ ਮੰਮੀ, ਬੋਲਦੀ ਬਾਹਲਾ ਉੱਚਾ, ਪਤਾ ਨਹੀਂ ਕੀ ਖਾਂਦੀ ਆ ਇਹ ਜਿਹਾ।
ਸਹੀ ਗੱਲ ਆ, ਮੈਂ ਤਾਂ ਹੈਰਾਨ, ਚੁੱਲ੍ਹੇ ਅੱਗੇ ਬੈਠੀਆਂ ਹੋਣਗੀਆਂ।
ਹਾਂ, ਉੱਥੇ ਬੈਠੀਆਂ ਨੇ, ਬਾਲਣ ਫੂਕੀ ਜਾਂਦੀਆਂ ਨੇ ਵੀ ਜਿਵੇਂ ਉਹਨਾਂ ਦੇ ਢਾਵੇਂ ਲੱਗੇ ਹੋਣ।
ਉਹੀ ਤਾਂ ਗੱਲ ਆ, ਉਹਨਾਂ ਦਾ ਕਿਹੜਾ ਕੁਛ ਲੱਗਦਾ, ਸਾਰਾ ਖਰਚਾ ਤਾਂ ਮੇਰਾ ਹੋਈ ਜਾਂਦਾ।
ਹਮ।
ਇੱਕ ਆ ਰੀਤ ਨੂੰ ਵੀ ਚਾਹੀਦਾ ਭਾਈ, ਇੱਜੜ ਇਕੱਠਾ ਕਰਕੇ ਬਿਠਾਇਆ ਇਹਨਾਂ ਨੂੰ, ਤੋਰ ਦੇ ਘਰਾਂ ਨੂੰ।
ਇਹ ਤਾਂ ਮੰਮੀ ਹੁਣ ਰੀਤ ਨੂੰ ਸੋਚਣਾ ਚਾਹੀਦਾ ਹੈਗਾ, ਹੁਣ ਆਪਾਂ ਤਾਂ ਕੀ ਕਰ ਸਕਦੇ ਹਾਂ ਇਹਦੇ 'ਚ।
ਤੇ ਪੁੱਤ ਮੈਂ ਤੈਨੂੰ ਕਿਹਾ ਸੀ ਜਵਾਕ ਦਾ ਧਿਆਨ ਰੱਖਿਆ ਕਰ, ਤੇ ਬਾਕੀ ਹੁਣ ਠੰਡ ਬਹੁਤ ਹੈ, ਠੀਕ ਹੈ ਨਾ, ਤੇ ਤੂੰ ਜਵਾਕ ਇਹਨਾਂ ਨੂੰ ਦਿਆ ਨਾ ਕਰ।
ਨਾ ਮੰਮੀ, ਮੈਂ ਤਾਂ ਕੱਲ ਦਾ ਮੁੰਡਾ ਫੜਾਇਆ ਹੀ ਨਹੀਂ ਹੈਗਾ।
ਹਾਂ, ਨਾਲੇ ਜੇ ਕੋਈ ਕੰਮ ਹੋਵੇ ਰੀਤ ਨੂੰ ਕਿਹਾ ਕਰ, ਕਹਿ ਤੂੰ ਕਰ ਲੈ, ਮੇਰੇ ਕੋ ਨਹੀਂ ਹੁੰਦਾ।
ਮੈਂ ਤਾਂ ਜਮਾ ਹੀ ਛੱਡਤਾ, ਮੈਂ ਤਾਂ ਉਹਨਾਂ ਦੇ ਕੱਪੜੇ ਕੁੱਪੜੇ ਵੀ ਨਹੀਂ ਧੋਏ ਹੈਗੇ।
ਤੂੰ ਤੂੰ ਇਹ ਗੱਲ ਨਾ ਕਿਹਾ ਕਰ ਵੀ ਆਪਾਂ ਕੀ ਕਰ ਸਕਦੇ ਆ, ਆਪਾਂ ਤਾਂ ਬਹੁਤ ਕੁਝ ਕਰ ਸਕਦੇ ਆ ਜੇ ਦੋਨੋਂ ਨੌ ਸੱਸ ਰਲ ਜਾਈਏ।
ਲੈ ਮੰਮੀ, ਏਦੂ ਜ਼ਿਆਦਾ ਕੀ ਰਲਾਂਗੇ ਆਪਾਂ, ਨਾਲੇ ਇੱਕ ਤਾਂ ਆਪਣੀ ਸਾਰੀ ਗੱਲਬਾਤ ਹੈ, ਨਾਲੇ ਤੁਹਾਨੂੰ ਪਤਾ ਮੈਂ ਤੁਹਾਡੇ ਤੋਂ ਨਹੀਂ ਕੁਝ ਲੁਕਾਉਂਦੀ ਤੇ ਤੁਸੀਂ ਮੇਰੇ ਤੋਂ ਨਹੀਂ ਲੁਕਾਉਂਦੇ। ਜਿਹੜੀ ਵੀ ਗੱਲ ਹੁੰਦੀ ਹੈ ਨਾ, ਆਪਾਂ ਰਲ ਕੇ ਹੀ ਕਰਿਆ ਕਰਾਂਗੇ।
ਇਹ ਤਾਂ ਗੱਲ ਪੁੱਤ ਤੇਰੀ ਠੀਕ ਆ। ਦੱਸਿਆ ਕੀ ਆ, ਪਹਿਲਾਂ ਮੇਰੇ ਨਾਲ ਬਣ ਚੁੱਕੀ, ਦੇਖੀ ਪਾਲੋ ਕਹੇ ਮੈਂ ਤੇਰੀ ਬਣ ਗਈ, ਮੈਂ ਤੇਰੇ ਬਣ ਗਈ, ਨਾਲੇ ਮੇਰੀ ਪਿੱਠ ਪਿੱਛੇ ਵਾਰ ਕਰਿਆ ਕਰੇ। ਫਿਰ ਆਹ ਵੀਰਪਾਲ ਇੱਧਰ ਦੀਆਂ ਸੁਣ ਕੇ ਉੱਧਰ ਦੱਸਣ ਲੱਗ ਗਈ। ਮੈਨੂੰ ਤਾਂ ਹੁਣ ਵਿਸ਼ਵਾਸ ਜਿਹਾ ਘੱਟ ਹੁੰਦਾ, ਕਿਉਂਕਿ ਹਰੇਕ ਬੰਦਾ ਨਾ ਮੇਰੇ ਨਾਲ ਵਿਸ਼ਵਾਸਘਾਤ ਕਰਦਾ।
ਸਹੀ ਗੱਲ ਹੈ ਮੰਮੀ, ਵਿਸ਼ਵਾਸ ਤਾਂ ਅੱਜ ਕੱਲ੍ਹ ਕਿਸੇ ਤੇ ਨਹੀਂ ਕਰਨਾ ਚਾਹੀਦਾ। ਤੇ ਵੀਰਪਾਲ, ਹਾਂ ਵੀਰਪਾਲ ਤਾਂ ਉਹਨਾਂ ਦੀ ਚਮਚੀ ਹੈ ਪੂਰੀ, ਉਹ ਤੇ ਤਾਂ ਜਮਾ ਨਾ ਵਿਸ਼ਵਾਸ ਕਰੋ ਤੁਸੀਂ।
ਮੈਂ ਤਾਂ ਹੁਣ ਮੈਂ ਸਹੀ ਗੱਲ ਦੱਸਾਂ, ਮੈਂ ਤਾਂ ਕਿਸੇ ਤੇ ਨਹੀਂ ਕਰਦੀ, ਮੈਂ ਤਾਂ ਆਪਦੀਆਂ ਜੰਮੀਆਂ ਤੇ ਨਹੀਂ ਕਰਦੀ। ਮੈਂ ਇਹਨਾਂ ਤੇ ਕੀ- ਹੁਣ ਆਹ ਜੋਤੀ ਨੇ ਕਿਹੜਾ ਨਹੀਂ ਕੀਤੀਆਂ ਮੇਰੇ ਨਾਲ। ਜੋਤੀ ਮੈਨੂੰ ਇੰਨਾ ਪੱਕਾ ਪਤਾ ਵੀ ਗਈ ਪਾਲੋ ਦੇ ਕਹਿਣ ਤੇ ਹੀ ਆ, ਕਿਉਂਕਿ ਸਾਰਾ ਹੱਥ ਪਾਲੋ ਤੇ ਰੀਤ ਦਾ। ਪਰ ਮੈਂ ਕੀ ਕਹਾਂ ਇਹਨਾਂ ਨੂੰ, ਮੈਂ ਇੱਕ ਚੁੱਪ ਬੈਠੀ ਆ।
ਮੈਂ ਤਾਂ ਮੈਂ ਤਾਂ ਮੰਮੀ ਹਜੇ ਤੱਕ ਉਹਨਾਂ ਨੂੰ ਮਿਲੀ ਹੋਈ ਨਹੀਂ ਹੈਗੀ, ਮੈਂ ਤਾਂ ਬਸ ਗੱਲਾਂ 'ਚ ਹੀ ਸੁਣੀ ਆ ਵੀ ਉਹ ਐਵੇਂ ਨੇ ਐਵੇਂ ਨੇ।
ਕਾਨੂੰ ਉਹ ਤਾਂ ਮੇਰੇ ਕਹਿਣੇ ਤੋਂ ਇੱਕ ਪਰਸੈਂਟ ਵੀ ਬਾਹਰ ਨਹੀਂ ਸੀ, ਪਰ ਜਿੱਦਣ ਦੀ ਆਹ ਰੀਤ ਨੇ ਉਹਨੂੰ ਹੱਥੀਂ ਚਾੜ ਲਿਆ, ਮੁੜ ਕੇ ਤਾਂ ਉਹ ਮੇਰੀ ਬਣੀ ਨਹੀਂ।
ਪਤਾ ਨਹੀਂ ਮੰਮੀ ਇਹ ਕੀ ਟੂਣਾ ਕਰਦੀਆਂ ਨੇ ਕਿਸੇ ਤੇ, ਬੰਦੇ ਨੂੰ ਆਪਦੇ ਕਨੀ ਕਰ ਲੈਂਦੀਆਂ ਨੇ।
ਪਰ ਇੱਕ ਗੱਲ ਦੱਸਾਂ, ਟੂਣਾ ਵੀ ਉਹਨਾਂ ਤੇ ਹੀ ਚੱਲਦਾ ਜਿਹੜਾ ਚਲਾਉਂਦਾ, ਮੇਰੇ ਤੇ ਨਹੀਂ ਹੋਇਆ। ਮੈਂ ਨਹੀਂ ਬਣੀ ਇਹਨਾਂ ਦੀ, ਕਦੋਂ ਦੀ ਰੀਤ ਆ ਇੱਥੇ, ਅੱਜ ਤੱਕ ਰੀਤ ਮੈਨੂੰ ਕਾਬੂ ਨਹੀਂ ਕਰ ਸਕੀ। ਮੈਂ ਤਾਂ ਆਪਣੀ ਮਰਜ਼ੀ ਦੀ ਜ਼ਿੰਦਗੀ ਜਿਉਈ ਆ।
ਸਹੀ ਗੱਲ ਹੈ ਮੰਮੀ ਤੁਹਾਡੀ।
ਚਲੋ ਕੋਈ ਨਾ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਤੁਹਾਡੇ ਨਾਲ ਆ। ਜਿਵੇਂ ਤੁਸੀਂ ਕਹੋਗੇ ਉਵੇਂ ਆਪਾਂ ਕਰ ਲਾਂਗੇ।
ਠੀਕ ਹੈ ਪੁੱਤ।
ਚਾਹ ਠੰਡੀ ਹੋਈ ਜਾਂਦੀ ਆ।
ਮੈਂ ਪੀ ਲਈ ਪੁੱਤ, ਆ ਤੂੰ ਲੈ ਜਾ ਕੱਪ ਬਾਹਰ। ਸੱਚ ਪੁੱਤ, ਮੇਰੀ ਇੱਕ ਗੱਲ ਸੁਣ, ਤੇਰੀ ਰਵੀ ਨਾਲ ਕੋਈ ਗੱਲ ਨਹੀਂ ਹੋਈ?
ਰ- ਰਵੀ ਰਵੀ ਨਾਲ ਗੱਲ? ਨਾ ਮੰਮੀ, ਮੇਰੀ ਤਾਂ ਨਹੀਂ ਕੋਈ ਗੱਲ ਹੋਈ।
ਤੈਨੂੰ ਕੀ ਹੋ ਗਿਆ? ਮੈਂ ਤਾਂ ਤੈਨੂੰ ਨਾਰਮਲ ਪੁੱਛਿਆ ਵੀ ਤੈਨੂੰ ਰਵੀ ਦਾ ਫੋਨ ਤਾਂ ਨਹੀਂ ਆਇਆ। ਤੂੰ ਤਾਂ ਐ ਹੋ ਗਿਆ ਵੀ ਜਿਵੇਂ ਘਾਬਰ ਹੀ ਗਈ ਆ ਤੂੰ।
ਨਾ ਮੰਮੀ, ਉਹੀ ਲੱਗਦਾ ਤੁਹਾਨੂੰ, ਰਵੀ ਨਾਲ ਮੇਰੀ ਗੱਲ ਨਹੀਂ ਹੋਈ। ਜੇ ਹੋਈ ਹੁੰਦੀ ਮੈਂ ਤੁਹਾਨੂੰ ਦੱਸਦੀ।
ਇਹ ਤਾਂ ਨਹੀਂ ਹੋ ਸਕਦਾ ਵੀ ਤੇਰੀ ਰਵੀ ਨਾਲ ਗੱਲ ਨਾ ਹੋਈ ਹੋਵੇ, ਜਾਂ ਤੂੰ ਮੈਨੂੰ ਦੱਸਣਾ ਨਹੀਂ ਚਾਹੁੰਦੀ।
ਨਾ ਮੰਮੀ, ਤੁਹਾਡੇ ਤੋਂ ਭਲਾ ਮੈਂ ਕਿਉਂ ਲੁਕਾਉਂਗੀ? ਮੈਂ ਸੱਚ ਕਹਿ ਰਹੀ ਹਾਂ, ਮੇਰੀ ਰਵੀ ਨਾਲ ਗੱਲ ਹੀ ਨਹੀਂ ਹੋਈ। ਮੈਨੂੰ ਤਾਂ ਐਂ ਵੀ ਨਹੀਂ ਪਤਾ ਉਹ ਕਿੱਥੇ ਆ।
ਅੱਛਾ ਚੱਲ ਕੋਈ ਗੱਲ ਨਹੀਂ, ਰਵੀ ਦਾ ਤਾਂ ਮੈਂ ਪਤਾ ਲਗਾ ਲੂੰਗੀ, ਪਰ ਜਿੱਦਣ ਪਤਾ ਲੱਗ ਗਿਆ ਉਦਣ ਸੱਚ ਬਹੁਤ ਦੇ ਸਾਹਮਣੇ ਆਉਣਗੇ। ਤੂੰ ਇਹ ਦੇਖ, ਜਿੱਦਣ ਸਭ ਦੇ ਸੱਚ ਸਾਹਮਣੇ ਆਉਣਗੇ ਤੇ ਕਿਹਦਾ ਕੀ ਬਣੂਗਾ, ਇਹ ਮੈਂ ਸਭ ਨੂੰ ਪਤਾ ਵੀ ਮੈਂ ਕਿਹੋ ਜਿਹੀ ਆ।
ਉਹ ਤਾਂ ਮੰਮੀ ਮੈਨੂੰ ਪਤਾ ਵੀ ਤੁਸੀਂ ਕਹੇ ਜੀ ਹੋ। ਕੋਈ ਨਾ, ਜੇ ਤੁਹਾਨੂੰ ਰਵੀ ਬਾਰੇ ਪਤਾ ਲੱਗਿਆ ਤਾਂ ਮੈਨੂੰ ਜ਼ਰੂਰ ਦੱਸ ਦਿਓ।
ਹਾਂ ਕੋਈ ਗੱਲ ਨਹੀਂ, ਦੱਸ ਦੂੰਗੀ ਮੈਂ।
ਮੈਂ ਆਪਣੇ ਚਾਹ ਵਾਲੇ ਭਾਂਡੇ ਧੋਦਾ, ਥੋੜੇ ਜਿਹੇ ਰਹਿੰਦੇ ਨੇ।
ਹਾਂ ਠੀਕ ਹੈ, ਧੋਲਾ। ਪਰ ਮੈਨੂੰ ਤਾਂ ਕਦੀ ਕਦੀ ਲੱਗਦਾ ਵੀ ਇਹ ਵੀ ਨਾ ਚਾਲ ਤੇ ਹੀ ਆਈ ਆ ਕਿਸੇ ਤੇ, ਕਿਉਂਕਿ ਜਦੋਂ ਮੈਂ ਰਵੀ ਦਾ ਨਾਂ ਲਿਆ ਇਹਦੇ ਰੰਗ ਉੱਡ ਗਏ ਸੀ। ਮੈਨੂੰ ਵੀ ਇਹਦੀ ਤਹਿ ਤੱਕ ਜਾਣਾ ਚਾਹੀਦਾ।
ਮੰਮੀ, ਮੈਂ ਬਣਾ ਦਿੰਨੀ ਆ।
ਨਹੀਂ ਬੱਸ ਕਰ, ਤੈਥੋਂ ਕਿੱਥੇ ਬਣ ਜਾਣਗੀਆਂ ਪਾਣੀ ਹੱਥ ਦੀਆਂ, ਹੁਣ ਪਕਾ ਦੇਂਗੀ ਤੂੰ ਤਾਂ ਪੂੜੇ।
ਅੱਛਾ ਨਾ, ਤੇਰੇ ਕਹਿਣ ਦਾ ਮਤਲਬ ਵੀ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਹੈ?
ਆਹੋ ਨਹੀਂ ਤੈਨੂੰ ਬੇਲਣੇ ਨਾਲ ਬਣਾਉਣੀ ਆਉਂਦੀ ਆ ਪੁੱਤ, ਪਾਣੀ ਨਾ ਇਹ ਕਹਿੰਦੀ ਮੈਂ ਮੱਕੀ ਦੀਆਂ ਖਾਣੀਆਂ ਨਹੀਂ, ਤੇਰੇ ਹੀ ਨਹੀਂ ਪਤਾ ਲੱਗਦਾ ਮੈਨੂੰ ਤਾਂ।
ਬਥੇਰੀਆਂ ਆਉਂਦੀਆਂ ਨੇ ਮੈਨੂੰ ਬਣਾਉਣੀਆਂ, ਇਹਨਾਂ ਦੇ ਢਿੱਡ ਭਰੇ ਨੇ ਇਹਨਾਂ ਦੇ ਮੈਂ ਸਿਆਲਾਂ ਚ।
ਚੰਗਾ ਆਏ ਕਰ, ਥੱਪ ਰੋਟੀ ਥੱਪ ਕੇ ਫਟਾਫਟ ਕਰ।
ਐਡੀ ਉੱਚੀ ਬਹਿ ਕੇ ਕਿਵੇਂ ਥੱਪ ਲੂੰ ਮੈਂ? ਇੱਥੇ ਬੈਠੂੰ, ਇੱਧਰ ਰਾੜੂ ਰੋਟੀ।
ਓਹੋ ਨਹੀਂ ਪਾਣੀ ਹੱਥ ਦੀ ਤਾਂ ਬਹਿ ਕੇ ਕਿਤੇ ਮਰਜ਼ੀ ਥੱਪ ਲੈ।
ਚੱਲ ਚੰਗਾ, ਬਣਾ ਦੇ ਬਣਾ ਦੇ ਪੜੀ, ਤੂੰ ਹੀ ਬਣਾ ਦੇ। ਤੂੰ ਐ ਕਹਿਣਾ ਹੈ ਵੀ ਬਸ ਰੋਟੀ ਮੇਰੇ ਵਰਗੀ ਕੋਈ ਬਣਾਉਂਦਾ ਨਹੀਂ।
ਹਾਂ
ਆਹ ਗੱਲ ਸੱਚੀ ਹੈ ਵੀ ਤੇਰੇ ਵਰਗੀ ਰੋਟੀ ਕੋਈ ਬਣਾ ਨਹੀਂ ਸਕਦਾ। ਤੂੰ ਤਾਂ ਕਣਕ ਦੀ ਵੀ ਮਾਮੀ ਇੰਨੀ ਸਵਾਦ ਬਣਾਉਣੀ ਆ ਵੀ ਬੰਦਾ ਖਾਈ ਹੀ ਜਾਂਦਾ, ਖਾਈ ਹੀ ਜਾਂਦਾ।
ਫੇਰ ਬਸ ਫਿਰ ਜੇ ਤੈਨੂੰ ਪਤਾ ਹੈਗਾ ਫਿਰ ਕਹਿੰਦੀ ਕਾਹਤੋਂ?
ਤੇ ਮਾਮੀ, ਆ ਤੇਰੀ ਬਣਾਈ ਹੋਈ ਮੱਕੀ ਦੀ ਰੋਟੀ ਜੇ ਇੱਕ ਵਾਰੀ ਮੰਮੀ ਨੇ ਖਾ ਲਈ ਨਾ, ਉਹ ਤਾਂ ਤੈਨੂੰ ਰੋਜ਼ ਕਿਹਾ ਕਰੂ ਵੀ ਮੈਂ ਤਾਂ ਪਾਲੋ ਦੇ ਹੱਥ ਦੀ ਰੋਟੀ ਖਾਊਂ, ਨਾਲੇ ਤੁਹਾਡਾ ਪਿਆਰ ਵੀ ਗੂੜਾ ਹੋ ਜੂ ਮਾੜਾ ਮੋਟਾ।
ਓਹੋ ਤੇਰੀ ਸੱਸ ਦਾ ਪਿਆਰ ਕੂੜਾ ਨਹੀਂ, ਬਸ ਮੈਂ ਤਾਂ ਉਹੀ ਠੀਕ ਆ ਤੇਰੀ ਸੱਸ ਦੇ ਪਿਆਰ ਨਾਲ। ਚਾਰ ਗਾਲਾਂ ਹੀ ਦੇ ਦੇ ਨਾ ਮੈਨੂੰ ਤਾਂ ਉਹੀ ਰੱਬ ਵਰਗੀਆਂ ਨੇ। ਆਹੋ ਪਿਆਰ ਨੂੰ ਜਾਣਦੀ।
ਅੱਛਾ ਅੱਛਾ, ਇਹ ਨਾ ਮਤਲਬ ਵੀ ਤੈਨੂੰ ਗਾਲਾਂ ਮੇਰੀ ਸੱਸ ਦੀਆਂ ਰੱਬ ਵਰਗੀਆਂ ਲੱਗਦੀਆਂ ਨੇ, ਫਿਰ ਪਿਆਰ ਤਾਂ ਹੈਗਾ ਹੀ ਅੰਦਰ ਅੰਦਰ ਹੀ ਤੁਹਾਡਾ ਕੁੜਮਣੀਆਂ ਦਾ।
ਤੇਰੀ ਸੱਸ ਵਰਗਾ ਪਿਆਰ ਉਹ ਤਾਂ ਘਰ ਘਰ ਹੋਵੇ, ਨਹੀਂ ਕਿਸੇ ਦੇ ਹੋਵੇ ਨਾ।
ਮਾਮੀ ਚੱਲ ਚੰਗਾ, ਮੈਨੂੰ ਤਾਂ ਐ ਸੀ ਮੈਂ ਕਿਤੇ ਖਾਸਾ ਹੀ ਮੂੰਹ ਵਿੱਚ ਜਿਹਦੇ ਰਿਸ਼ਤੇ ਕਰਾਉਣ ਲੱਗ ਗਈਆਂ ਸੀਗੀਆਂ।
ਹੂੰ ਨਹੀਂ ਬਸ ਇੱਕ ਕਹਿੰਦੇ ਕਿ ਉਹ ਗੱਲ ਹੋਈ ਹੋਈ ਆ ਮੇਰੇ ਨਾਲ ਤਾਂ, ਅਖੇ ਰੋਂਦੀ ਜਾਵਾਂ ਉਤਲੇ ਮਨੋਂ ਹੱਥ ਕੁੱਟ ਕੇ ਗੱਡੀ ਨੂੰ ਪਾਇਆ ਤਾਂ ਉਤਲੇ ਮਨ ਤੋਂ ਹੁੰਦੀਆਂ ਹੁੰਦੀਆਂ ਨੇ ਗੱਲਾਂ। ਹਾਂ, ਤੈਨੂੰ ਬੜਾ ਚੱਜ ਹੈ।
ਫਿਰ ਤੂੰ ਐਂ ਤਾਂ ਸੋਚ ਲੈਂਦੀ ਵੀ ਆਹ ਗੱਡੀ ਦਾ ਐ ਨਹੀਂ ਪਤਾ ਕਿੱਥੇ ਪਲਟ ਜੇ, ਨਾਲੇ ਆਪ ਦਾ ਬਾਹਰ ਨਿਕਲ ਜੋ ਟਾਕੀ ਖੋਲ ਕੇ, ਤੂੰ ਮਰੇਂਗੀ।
ਹੂੰ ਮੈਂ ਨਹੀਂ ਉਹੀ ਗੱਲ ਕਰਦੀ ਆ ਮੈਂ, ਹੋਰ ਮੈਂ ਕਿਉਂ ਪਿੱਛੇ ਹਟ ਗਈ? ਐਂ ਹਟ ਗਈ ਭੈਣੇ ਮੈਂ ਵੀ ਕੋਈ ਫਾਇਦਾ ਨਹੀਂ ਹੈਗਾ।
ਅੱਛਾ
ਆਹੋ।
ਆ ਨਾਲੇ ਨਾ ਹੁਣ ਹਰਮਨ ਗਈ ਹੋਈ ਆ, ਮੈਂ ਕਿਹਾ ਮਹਾ ਤੂੰ ਹੀ ਚਾਹ ਪਾਣੀ ਫੜਾਇਆ ਕਰ, ਆਪਾਂ ਕਾਹਤੋਂ ਫੜਾਈਏ ਫਿਰ ਲੱਗਣ।
ਅੱਛਾ, ਸੱਸ ਦੀ ਸੇਵਾ ਹੋ ਰਹੀ ਹੈ।
ਆਹੋ ਹੈ ਮਾਮੀ, ਹੁਣ ਤਾਂ ਤੈਨੂੰ ਯਕੀਨ ਆ ਹਰਮਨ ਤੇ, ਤੈਨੂੰ ਲੱਗਦਾ ਵੀ ਹੁਣ ਉਹ ਬਦਲ ਜੂਗੀ?
ਹਾਂ ਠੀਕ ਹੈ, ਵਧੀਆ, ਚੰਗੀ ਗੱਲ ਹੈ। ਹਾਂ, ਤੈਂ ਕੀ ਸਮਝ ਲਿਆ ਵੀ ਮੈਂ ਉਹੀ ਹਰਮਨ ਨੂੰ ਸੜਤਾ ਖੁੱਲੀ ਬਾਨੀ? ਤੇਰੇ ਤੇਰੀ ਸੱਸ ਦੀਆਂ ਬਾਵਰੀਆਂ ਨੂੰ ਤੇਲ ਤਾਂ ਨਾ ਹਰਮਨ ਲਾਊ ਆ, ਤੈਥੋਂ ਕੁਛ ਨਹੀਂ ਹੋ ਸਕਿਆ।
ਨਾ ਮਾਮੀ, ਛੇ ਮੈਂ ਉਹਦੀਆਂ ਬਾਬਰੀਆਂ ਨੂੰ ਤੇਲ ਲਾ ਵੀ ਦਿੱਤਾ, ਮੈਨੂੰ ਕਿਹੜਾ ਉਹ ਸੁੱਕਾ ਛੱਡ ਦੂਗੀ। ਨਾਲੇ ਤੈਨੂੰ ਕੀ ਲੱਗਦਾ ਵੀ ਮੇਰੀ ਸੱਸ ਨੇ ਫਿਰ ਹਰਮਨ ਨੂੰ ਕੁਛ ਨਹੀਂ ਕਹਿਣਾ ਹੈਗਾ? ਵੀ ਮੈਨੂੰ ਤਾਂ ਦੇਖ ਜੁੱਤੀਆਂ ਖਾਣ ਤੋਂ ਡਰ ਲੱਗਦਾ, ਆਪਾਂ ਤਾਂ ਨਾ ਕਿਸੇ ਨਾਲ ਲੜੇ ਨਾ ਲੜੀਏ।
ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਮੈਂ ਜਾਣਦੀ ਆ, ਤੇਰੀ ਸੱਸ ਨੇ ਤੈਨੂੰ ਜ਼ਰੂਰ ਤੰਗ ਕੀਤਾ, ਹਰਮਨ ਨੂੰ ਕਰਕੇ ਦਿਖਾਵੇ ਹਰਮਨ ਜੇ ਨਾਸੀ ਧੂਆਂ ਨਾ ਲਿਆ ਦੇ ਉਹਦੇ।
ਅੱਛਾ ਕੋਈ ਨਾ ਫਿਰ, ਹਰਮਨ ਵੀ ਤਾਂ ਮੇਰੀ ਭੈਣ ਆ, ਤੇ ਮੈਨੂੰ ਆਪਣੀ ਭੈਣ ਸਮਝੇ ਤਾਂ ਹੀ ਤਾਂ ਮੈਨੂੰ ਘਰੇ ਬਿਠਾਈ ਬੈਠੀ ਆ।
ਬਾਕੀ ਹਰਮਨ ਨੂੰ ਇਹ ਪਤਾ ਵੀ ਮੇਰੇ ਨਾਲ ਖੜੂ ਕੌਣ ਤੇ ਬੈਠੂ ਕੌਣ।
ਹਾਂ ਮਾਮੀ, ਇਹ ਗੱਲ ਤਾਂ ਹੈਗੀ ਆ, ਹਰਮਨ ਨੂੰ ਸਾਰਾ ਪਤਾ ਵੀ ਕਿਹੜਾ ਬੰਦਾ ਖੜਨ ਵਾਲਾ ਕਿਹੜਾ ਨਹੀਂ।
ਹਾਂ,
ਹੁਣ ਉਹਨੂੰ ਸਾਰੀ ਦੁਨੀਆਦਾਰੀ ਦੀ ਅਕਲ ਆ ਗਈ, ਬਹੁਤ ਧੱਕੇ ਖਾਦੇ ਨੇ ਉਹਨੇ ਵੀ।
ਉਹੀ ਤਾਂ ਉਹੀ ਤਾਂ ਮੈਂ ਕਹਿਨੀ ਆ, ਤਾਂ ਹੀ ਹਰਮਨ ਦੁਬਾਰੇ ਆਪਣੇ ਕੋਲੇ ਆ ਕੇ ਡਿੱਗੀ ਆ, ਇਹੀ ਗੱਲੋਂ ਡਿੱਗੀ ਆ ਉਹ।
ਉਹ ਮੈਨੂੰ ਐ ਨੀ ਸਮਝ ਆਉਂਦੀ, ਤੂੰ ਇੰਨੇ ਪਤਲੇ ਪੇੜੇ ਦੀ ਇੰਨੀ ਸੋਹਣੀ ਰੋਟੀ ਗੋਲ ਗੋਲ ਕਿਵੇਂ ਬਣਾ ਲੈਂਦੀ ਆ?
ਲਾ ਦੇ ਨਜ਼ਰ। ਹਾਂ, ਕਿਉਂ ਟੁੱਟੂ ਗਿਆ?
ਟੁੱਟ ਗਈ
ਊਂ ਟੁੱਟ ਜ਼ੁਬਾਨ ਹੀ। ਤੇਰੇ ਹੱਥ ਕਿਹਦੇ ਨੇ ਤੈਨੂੰ ਪਤਾ?
ਪਾਲੋ ਦੇ।
ਪਾਲੋ ਦੇ ਨੇ। ਹਾਂ।
ਮਾਮੀ ਐਂ ਕਰਦੇ ਆ ਆਪਾਂ, ਕਿਉਂ ਆਪਾਂ ਘਰ ਦੇ ਛਿੱਤਰ ਖਾਏ ਨੇ, ਪਤਾ ਢਾਬਾ ਖੋਲ ਲੈਨੇ ਸਾਗ ਨਾਲੇ ਮੱਕੀ ਦੀ ਰੋਟੀ।
ਹੂੰ ਲੈ ਤੈਨੂੰ ਬੜਾ ਪਤਾ ਹੈਗਾ, ਕੋਈ ਨੀ ਦੇਖਦੀ ਜਾ ਤੂੰ।
ਚੱਲ ਚੰਗਾ ਮਾਮੀ।
ਲੈ ਆ ਆ ਗਈ ਹਰਮਨ ਵੀ।
ਲਾ ਲਈ ਮਾਮੀ ਰੋਟੀ?
ਇਹ ਤਾਂ ਹੱਸਦੀ ਆਉਂਦੀ ਆ,
ਨਹੀਂ ਆ ਜਾ। ਨੀ ਹਰਮਨ ਬੈਠ ਨੀ ਉਰੇ, ਤੈਨੂੰ ਗੱਲ ਦੱਸ।
ਹੱਸਦੀ ਉਹ ਆਉਂਗੀ ਹੋਰ ਘੜੀ ਮੈਂ ਆਉਣ ਲੱਗ ਜਾ।
ਇੱਧਰ ਆ ਜਾ।
ਉਰੇ ਆ। ਨਹੀਂ ਨਹੀਂ ਉਰੇ ਬੈਠੀ ਇਹਨੂੰ ਮੇਰੇ ਕੋਲ, ਇਹਨੂੰ ਗੱਲ
ਚੰਗਾ ਬਹਾਲਾ।
ਮੈਂ ਤਾਂ ਆਪਦੀ ਮਾਮੀ ਕੋਲੇ ਬੈਠੂੰਗੀ।
ਪੁੱਛਣ ਦੇ ਮੈਨੂੰ ਕੋਈ। ਆਹ
ਚੰਗਾ ਭਾਈ, ਮੈਂ ਤਾਂ ਬਗਾਨੀ ਆ, ਤੁਸੀਂ ਤਾਂ ਮੈਨੂੰ ਮਿੰਟ ਚ ਐ ਜਿਵੇਂ ਦੁੱਧ ਚ ਅਗਲਾ ਮੱਖੀ ਕੱਢ ਕੇ ਸੱਟਦਾ ਐ ਸੱਟ ਦਿੰਦੇ ਆ।
ਨਾ ਚੌੜ ਕਰਦੇ ਆ ਤੇਰੇ ਨਾਲ।
ਹਾਏ ਹਾਏ ਰੀਤ, ਹੁਣ ਇਹਦੀ ਵੀ ਕੁੜੇ ਉਨੀ ਹੱਕ ਹੈ ਜਿੰਨਾ ਤੇਰਾ ਹੈਗਾ। ਹੂੰ
ਚੰਗਾ ਨੀ, ਡੰਡੀ ਨਾਲ ਲਵਾ ਲਈ, ਗਰਮ ਹੁੰਦੀ ਐ ਇਹ।
ਨਹੀਂ ਮੈਂ ਤਾਂ ਇਹ ਕਹਿੰਦੀ, ਕੀ ਕਹਿੰਦੀ ਤੀ ਤੇਰੀ ਸੱਸ?
ਹੋਰ ਮੇਰੇ ਤਾਂ ਮੱਥੇ ਨੂੰ ਸੇਕ ਲੱਗ। ਕਹਿਣਾ ਕੀ ਹੈ ਮਾਮੀ, ਭਲੋਜ ਲਈ ਬਸ ਮੈਂ ਤਾਂ ਗੱਲਾਂ 'ਚ ਚਾਹ ਲੈ ਕੇ ਗਈ ਸੀਗੀ।
ਹਾਂ ਅੱਛਾ ਹਾਂ, ਉਹਨੂੰ ਭੇਤ ਨਾ ਆ ਜਾਵੇ ਕਿਤੇ।
ਤੇ ਮੈਨੂੰ ਇੱਕ ਗੱਲ ਭੇਤ ਕਾਹਨੂੰ ਆਉਂਦਾ, ਮੈਂ ਭੇਤ ਦੇਣ ਵਾਲੀ ਆ, ਤੈਨੂੰ ਪਤਾ
ਹੂੰ
ਉਹ ਤਾਂ ਆਪ ਭੇਤ ਲੈ ਕੇ ਨਾ ਰੱਜੇ।
ਨਹੀਂ।
ਹਾਂ
ਹਾਂ ਸਹੀ ਗੱਲ ਆ। ਤੇ ਰਵੀ ਦੀ ਗੱਲ ਜੀ ਛੇੜ ਕੇ ਬਹਿ ਗਈ ਉਹ ਤਾਂ। ਮੈਨੂੰ ਕਹਿੰਦੀ ਤੈਨੂੰ ਪਤਾ ਰਵੀ ਕਿੱਥੇ ਆ?
ਅੱਛਾ, ਕੀ ਕਹਿੰਦੀ?
ਲੈ ਜੇ ਹੁਣ ਮੈਨੂੰ ਪਤਾ ਹੋਵੇ ਮੈਂ ਦੱਸ ਨਾ ਦੇਵਾਂ ਭਲਾ। ਤੇ ਮੈਨੂੰ ਤਾਂ ਐਂ ਲੱਗਦਾ ਵੀ ਰਵੀ ਵੀ ਇਸੇ ਕੋਲ ਹੀ ਆ।
ਮੈਨੂੰ ਵੀ ਇਹੀ ਸ਼ੱਕ ਪੈਂਦੀ ਹੈ ਹਰਮਨ,
ਕਿਉਂਕਿ ਬਾਰ-ਬਾਰ ਰਵੀ ਦਾ ਹੀ ਨਾਮ ਲਈ ਗਈ ਇਹ ਤਾਂ।
ਹਾਂ ਪਤਾ ਕੀ ਹੈਗਾ, ਮੈਨੂੰ ਐ ਲੱਗਦਾ ਕਿਤੇ ਚਾਚੇ ਤੇ ਇਹਦੇ ਕੋਲੇ ਨਾ ਹੋਵੇ, ਚਾਚੇ ਕੋਲੇ ਨਾ ਇਹਨੇ ਛੱਡਿਆ ਹੋਵੇ ਰਵੀ ਨੂੰ।
ਇਹਨਾਂ ਦੀ ਉਹ ਸ਼ਾਤਿਰ ਦੋਏ, ਇੰਨੇ ਦਾ ਸ਼ਾਤਿਰ ਨੇ ਇਹ ਦੋਨੇ ਜਣੇ, ਇਹਨਾਂ ਦੀ ਉਹ ਚਾਲ ਆ ਕੋਈ।
ਯਾਰ ਹਰਮਨ, ਤੂੰ ਚਾਚੇ ਬਾਰੇ ਹੀ ਪੁੱਛ ਲੈਂਦੀ ਵੀ ਚਾਚਾ ਕਿੱਥੇ ਆ।
ਹਾਂ ਤੇਰੀ ਸੱਸ ਐਡੀ ਕੂੜੀ ਆ, ਜਰਕ ਨੇ ਦੱਸਦਾ ਨੀ।
ਐਡੀ ਭੋਲੀ ਨਹੀਂ ਹੈਗੀ ਉਹ, ਚਾਹੇ ਮੈਂ ਉਹਦੇ ਨਾਲ ਮਿੱਠੀ ਹੋ ਰਹੀ ਹਾਂ ਪਰ ਅੰਦਰੋਂ ਅੰਦਰ ਉਹ ਮੇਰੇ ਤੇ ਸ਼ੱਕ ਜ਼ਰੂਰ ਕਰਦੀ ਹੋਣੀ।
ਹਾਂ ਜਿੰਨੀ ਬਣਾਈ ਆ। ਇੱਕ ਗੱਲ ਹੋਰ ਆ ਹਰਮਨ, ਇਹ ਤਾਂ ਤੈਨੂੰ ਐਂ ਕਹਿੰਦੀ ਆ ਜਿਵੇਂ ਆਪਦੀ ਸੱਸ ਨੂੰ ਤਾਂ ਇਹ ਜਾਣਦੀ ਨਹੀਂ ਹੁੰਦੀ।
ਉਹ ਜਾਣਦੀ ਤਾਂ ਹੈਗੀ ਆ, ਫਿਰ ਜਦ ਹੁਣ ਇਹ ਰਲਦੀ
ਰੀਤ ਤੂੰ ਤਾਂ ਬਾਲੀ ਭੋਲੀ ਆ, ਤੂੰ ਤਾਂ ਬਾਲੀ ਭੋਲੀ ਆ।
ਫੜ ਤੂੰ ਰੋਟੀ ਦੇ ਘਿਓ ਲਾ, ਤੈਨੂੰ ਪਤਾ ਨਹੀਂ ਸਤਾ ਨਹੀਂ ਕਰ
ਕੋਲੇ ਧਰ ਦੇ ਮੇਰੇ ਹੱਥ ਤੇ।
ਇੰਨੇ।
ਬਾਲਾ ਵੈਰ ਕਮਾਉਂਦੀ ਆ ਹਰਮਨ ਮੇਰੇ ਨਾਲ ਮੇਰੀ ਮਾਮੀ ਤਾਂ ਜਿਵੇਂ।
ਆਹੋ, ਜਿਹੇ ਜੀ ਤੈਨੂੰ ਮਾਮੀ ਮਿਲੀ ਆ ਨਾ, ਕਿਸੇ ਨੂੰ ਨਹੀਂ ਮਿਲਦੀ ਇਹ ਜੀ।
ਹਾਂ ਲੈ ਦੱਸ ਹਰਮਨ ਇਹਨੂੰ।
ਮਾਮੀਆਂ ਤਾਂ ਉਹੀ ਨਹੀਂ ਕਰਦੀਆਂ ਕਿਸੇ ਦਾ।
ਮੇਰੇ ਨਾਨਕੇ ਤਾਂ ਹਰਮਨ ਤਰਸਦੇ ਆ ਵੀ ਕਦੋਂ ਸਾਡੇ ਕੋਲ ਰੀਤ ਆਵੇ, ਪਰ ਰੀਤ ਰੀਤ ਨੇ ਲਿਆ ਕੇ ਆਪਣੀ ਮਾਮੀ ਉਹ ਬਹਾਲੀ, ਹੁਣ
ਵਧੀਆ,
ਨਹੀਂ
ਮੇਰਾ ਮਾਮਾ ਤਰਸਦਾ ਵੀ ਕਦੋਂ ਇਹਦੀ ਮਾਮੀ ਆਵੇ।
ਸਹੀ ਗੱਲ ਹੈ ਤੇਰੀ। ਚੱਲ ਤੁਹਾਡੇ ਨਾਲ ਰਹਿ ਕੇ ਮੈਨੂੰ ਐਂ ਤਾਂ ਹੋ ਗਿਆ।
ਇੱਕ ਇੱਕ ਗੱਲ ਆ ਹਰਮਨ, ਹੁਣ ਕੱਲੀ ਰੀਤ ਦੇ ਨਾਨਕੇ ਨਹੀਂ, ਹੁਣ ਤੇਰੇ ਵੀ ਪੂਰੇ ਬਰੋਬਰ ਦੇ ਨਾਨਕੇ ਨੇ,
ਹਾਂ।
ਇਹੀ ਤਾਂ ਮਾਮੀ,
ਪਰ ਥੋੜਾ ਜਿਹਾ ਅਮਨ ਕੌਰ ਤੋਂ ਬਚ ਕੇ।
ਇਹ ਤਾਂ ਤੇਰੀ ਸਹੀ ਗੱਲ ਆ, ਬਚੇ ਹੀ ਹੋਇਆ ਕੋਈ ਨਾ। ਤੈਨੂੰ ਪਤਾ ਨਹੀਂ ਹੈਗਾ ਫਿਰ ਮੇਰਾ।
ਨਹੀਂ ਅੱਜ ਵੀਰਪਾਲ ਆਈ ਹੋਈ ਨੀ।
ਵੀਰਪਾਲ ਨਾ ਉਹਦੀ ਮੰਮੀ ਨੀ ਠੀਕ ਹੈਗੀ, ਉਹ ਤਾਂ ਕਰਕੇ ਕਹਿ ਕੇ ਗਈ ਸੀ ਮੈਨੂੰ ਕੱਲ ਵੀ ਮੈਂ ਥੋੜਾ ਲੇਟ ਆਉਂਗੀ।
ਅੱਛਾ ਵੀ ਲੇਟ ਆਊਗੀ।
ਹਾਂ,
ਅੱਛਾ ਅੱਛਾ
ਅੱਛਾ, ਉਹਦੀ ਮੰਮੀ ਨੂੰ ਕੀ ਹੋ ਗਿਆ?
ਨਾਲੇ ਉਹਦੀਆਂ ਰੋਟੀਆਂ ਬਣਾ ਕੇ ਧਰਦੀ, ਉਹਦੀ ਮੰਮੀ ਠੀਕ ਨਹੀਂ ਰਹਿੰਦੀ।
ਹਾਂ ਮੱਕੀ ਦੀਆਂ ਤੇ ਉਹਨੂੰ ਤਾਂ ਰੋਟੀਆਂ ਆਉਂਦੀ ਨੂੰ ਲੜੂਗੀ ਜੇ ਮੇਰੇ ਨਾਲ।
ਸਹੀ ਗੱਲ ਹੈ, ਗਰੀਬਣੀ ਆ ਵਿਚਾਰੀ, ਚੱਲ ਹਨਾ ਲਾ
ਨਾ ਨੀ
ਸਹੀ ਗੱਲ ਹੈ।
ਦੂਗੀ ਰੋਟੀ।
ਸੁਭਾਅ ਵਧੀਆ ਕੁੜੀ ਦਾ, ਬਾਹਲਾ
ਹਾਂ,
ਹਾਂ, ਸੁਭਾਅ
ਚੰਗਾ। ਕਦੇ ਕਦੇ ਮੇਰਾ ਬੀਪੀ ਵਧਾ ਦਿੰਦੀ, ਫਿਰ ਮੈਨੂੰ ਪੈਣਾ ਪੈਂਦਾ ਉਹਦੇ ਮਗਰ ਭੱਜ ਕੇ ਜੀ।
ਨਰਮ ਹੈਗੀ।
ਤੂੰ ਤਾਂ ਹਰੇਕ ਦੇ ਮਗਰ ਪੈਂਦੀ ਆ ਮਾਮੀ, ਤੇਰਾ ਕੀ ਆ?
ਫਿਰ ਬੋਲਦੀ ਨੀ ਹੈਗੀ ਵਿਚਾਰੀ ਜਵਾਕੜੀ।
ਮਾਮੀ ਤੂੰ ਤਾਂ ਭੁੱਲ ਗਈ, ਮੇਰੇ ਵੀ ਬਥੇਰਾ ਮਗਰ ਪੈਂਦੀ ਸੀ ਤੂੰ ਤਾਂ।
ਹੈ ਮੰਮੀ, ਮੇਰੀ ਗੱਲ ਤਾਂ ਸੁਣ, ਤੂੰ ਚੱਕ ਲਗਾ ਤਾਂ ਲਵੇੜਿਆ ਫਿਰ।
ਹਾਂ ਮੈਨੂੰ ਕੀ ਪਤਾ, ਮੈਂ ਕਦੇ ਚੱਕ ਲਾ ਮੰਗਾ ਦੀ, ਤੂੰ ਹੀ ਲਈਆਂ ਚੱਕ ਕੇ।
ਲੈ ਚੱਕਲੇ ਤੇ ਚੱਕਲੇ ਤੇ ਕਿੱਥੇ ਬਣਾਉਂਦੀ ਹੈ ਮਾਮੀ ਰੋਟੀ?
ਮੈਂ ਤਾਂ
ਮੈਂ ਨੀ ਬਣਾਉਂਦੀ, ਮੈਂ ਤਾਂ ਬਹੁਤ ਘੱਟ ਬਣਾਉਂਦੀ ਆ।
ਇਹ ਤਾਂ ਹੱਥਾਂ 'ਚ ਹੀ ਜਾਦੂ ਹੈ, ਨਾਲੇ ਦੇਖ ਲੈ ਇੰਨੀ ਗੋਲ ਰੋਟੀ ਬਣਾਉਂਦੀ ਹੈ।
ਨੀ ਕੁੜੇ ਮੇਰੀਆਂ ਤਾਰੀਫਾਂ ਇੰਨੀਆਂ ਨਾ ਕਰ, ਜੇ ਤੇਰੀ ਸੱਸ ਨੂੰ ਸੁਣ ਗਿਆ ਨਾ ਉਹਦੇ ਮਿਰਚਾਂ ਲੱਗ ਜਾਣੀਆਂ ਨੇ। ਫੇਰ ਦੇਖ ਤੈਨੂੰ ਕਿਹੜੇ ਹਿਸਾਬ ਨਾਲ ਚੱਬਦੀ ਹੈ, ਜਾਂ ਮੱਕੀ ਦੇ ਦਾਣੇ ਚੱਬਦੇ ਹੁੰਦੇ ਨੇ।
ਗੱਲ ਤਾਂ ਮਾਮੀ ਤੇਰੀ ਸਹੀ ਆ, ਨਾਲੇ ਜਿਹੜੀ ਚਾਲ ਆਪਾਂ ਸੋਚੀ ਹੋਈ ਹੈ ਫਿਰ ਉਹ ਵੀ ਕਾਮਯਾਬ ਨਹੀਂ ਹੋਣੀ।
ਆ ਜਿਵੇਂ ਤੁਸੀਂ ਐ ਜੁੜ ਜੁੜ ਬੈਠਦੇ ਹੋ, ਛਾਲ ਤਾਂ ਤੁਹਾਡੀ ਕਾਮਯਾਬ ਹੋਈ ਖੜੀ ਆ।
ਉਹੀ ਤਾਂ ਕਹਿਣੀ ਆ,
ਮੇਰੇ ਤਾਂ ਅੱਖਾਂ 'ਚੋਂ ਪਾਣੀ ਕੱਢਤਾ ਧੂੰਆਂ ਪਾ ਪਾ ਕੇ।
ਚੱਜ ਦੀ ਭਿਆਖਿਆ ਕੱਢ ਲੈ ਕੋਈ ਮੂੰਹ ਚੋਂ।
ਤੈਨੂੰ ਤਾਂ ਮੰਮੀ ਮੈਂ ਊਈਂ ਬੁਰੀ ਲੱਗਦੀ ਆ।
ਮੁੰਡੇ ਦੀ ਆਵਾਜ਼ ਆ ਰਹੀ ਆ ਹਨਾ?
ਇਹ ਹਾਂ ਲੱਗਦਾ ਉੱਠ ਗਿਆ, ਜਾਂ ਭੱਜ ਜਾ ਤੂੰ ਦੁੱਧ ਦੱਧ ਪਿਆ।
ਅੱਛਾ ਭੈਣੇ, ਮੁੰਡਾ ਵੀ ਨਹੀਂ ਚੱਕ ਸਕਦੇ,
ਚੱਲ ਕੋਈ ਨਾ, ਤੋਰੇ ਹੀ
ਕੋਈ ਨਾ
ਇਹਨੂੰ ਤੋੜ ਦੇ ਦੋ ਦਿਨ ਕਿਤੇ ਜਾਇਆ।
ਮੈਂ ਮੁੰਡੇ ਲਵੇ ਜਾਇਆ ਮੈਂ। ਚੰਗਾ।
ਲੈ ਫੜ, ਤੈਨੂੰ ਮੈਂ ਕਿਹਾ ਰੋਟੀਆਂ ਚੋਪੜ ਦੇ, ਠੰਡੀਆਂ ਹਾਂ ਹੋ ਜਾਣਗੀਆਂ।
ਚੋਪੜੀ ਤੇ ਜਾਨੀ ਆ ਪੜੀਏ।
ਹੋਰ ਹੁਣ ਇੱਕ ਗੱਲ ਸੁਣ ਮੇਰੀ, ਤੂੰ ਕਹਿੰਦੀ ਹਰਮਨ ਬਦਲ ਜੂ, ਹਰਮਨ ਨਹੀਂ ਬਦਲਦੀ।
ਹੈ ਮਾਮੀ?
ਹਰਮਨ ਨੂੰ ਪੇਕੇ ਮਿਲ ਗਏ, ਇੱਕ ਭੈਣ ਮਿਲ ਗਈ, ਉਹ ਕਿਵੇਂ ਬਦਲ ਜੂਗੀ?
ਸਹੀ ਗੱਲ ਆ, ਨਾਲੇ ਇਹਦਾ ਕਿਹੜਾ ਕੋਈ ਹੈਗਾ ਵਿਚਾਰੀ ਦਾ।
ਇਹਦਾ ਕਿਹੜਾ ਕੋਈ ਹੈਗਾ ਗਾ? ਇਹ ਤਾਂ ਪਹਿਲਾਂ ਆ ਕੇ ਰੋਣੇ ਹੀ ਹੋਏ ਨੇ। ਕਹਿੰਦੀ ਮੇਰਾ ਕੋਈ ਨਹੀਂ ਹੈਗਾ, ਮਾਰੋ ਚਾਹੇ ਛੱਡੋ, ਮੈਨੂੰ ਤੁਸੀਂ ਹੀ ਰੱਖੋ।
ਇਹ ਮੈਂ ਮੰਮੀ ਨੂੰ ਨਾ ਦੇ ਆਵਾਂ ਗਰਮ ਗਰਮ ਰੋਟੀਆਂ,
ਹਾਂ ਦੇ ਤੇਰੀ ਸੱਸ ਨੂੰ ਦੇਸੀ ਘਿਓ ਪਾ ਕੇ ਲੈ ਗਈ ਨਾਲ, ਲਿੱਸੀ ਲਾਵੀਂ ਹੈ ਨਾ।
ਐਂ ਕਹਿ ਦੂੰ ਵੀ ਮਾਮੀ ਨੇ ਭੇਜੀ ਆ।
ਜੇ ਆ ਕੇ ਖਾਣੀ ਹੁੰਦੀ ਮੇਰੇ ਕੋਲੇ ਆ ਕੇ ਖਾ ਲੈਂਦੀ, ਵੀ ਲਿਆ ਕੁੜਮਣੀ ਆ ਗਰਮ ਗਰਮ ਦੇ ਦੇ ਰੋਟੀਆਂ।
ਆਹੋ, ਪਿਆਰ ਜੇ ਤੁਹਾਡਾ ਬਾਲਾ
ਤੇ ਦੇਖੀ ਰੀਤ ਗੇਟ ਖੋਲ ਕੇ, ਮੈਨੂੰ ਲੱਗਾ ਗੇਟ ਖੜ ਕੇ ਵੀਰਪਾਲ ਨਾ ਆ ਗਈ ਹੋਵੇ।
ਖੋਲ ਕਿਉਂ ਨਹੀਂ।
ਜਾ ਭੱਜ।
ਓਹੋ, ਕਦੋਂ ਦੀ ਬਾਹਰ ਖੜਕਾਈ ਜਾਂਦੀ ਮੈਂ, ਕਿਵੇਂ ਆ ਰੀਤ?
ਕਿਵੇਂ ਵੀਰਪਾਲ? ਠੰਡ ਬਹੁਤ ਆ ਬਾਹਰ ਤਾਂ, ਧੁੰਦ ਬਹੁਤ।
ਹਾਂ, ਅੱਜ ਤਾਂ ਨਾ ਬੜੀ ਜ਼ਿਆਦਾ ਧੁੰਦ ਆ, ਕੁਛ ਨਹੀਂ ਦਿਖਦਾ ਸੀਗਾ। ਮੈਂ ਤਾਂ ਨਾ ਧੁੰਦ ਧੁੰਦ ਚ ਆਈ ਰਹਿ ਗਈ, ਮੈਂ ਕਿਹਾ ਹਜੇ ਤਾਂ ਸੰਦੇਹਾ ਹੀ ਆ, ਹਜੇ ਤਾਂ ਟਾਈਮ ਹੀ ਨਹੀਂ ਹੋਇਆ।
ਸੰਦੇਹਾ ਕਿਉਂ ਆ? ਬਥੇਰਾ ਟਾਈਮ ਹੋਇਆ ਪਿਆ। ਚੱਲ ਐਂ ਦੱਸ, ਤੂੰ ਚਾਹ ਪੀਏਂਗੀ ਕਿ ਪਹਿਲਾਂ ਰੋਟੀ ਖਾਏਂਗੀ?
ਉਹ ਮੈਂ ਤਾਂ ਨਾ ਚਾਹ ਚੂ ਤਾਂ ਬਾਅਦ ਚ ਪੀਉਂਗੀ, ਆਪਾਂ ਧੂਣੀ ਪਾਈਏ, ਅੱਗ ਜੀ ਸੇਕਣ ਨੂੰ ਜੀ ਕਰੀ ਜਾਂਦਾ।
ਅੰਦਰ ਜਾ ਕੇ ਦੇਖ। ਐਂ ਕਰ, ਮੈਂ ਤਾਂ ਹਰਮਨ ਕੋਲ ਜਾਂਦੀ ਆ ਤੇ ਤੂੰ ਮਾਮੀ ਕੋਲ ਨਾ ਚੁੱਲ੍ਹਾ ਸੇਕ ਲੈ, ਨਾਲੇ ਉਹਨੇ ਚੁੱਲ੍ਹੇ 'ਚ ਅੱਗ ਪਾਈ ਹੋਈ ਆ, ਰੋਟੀਆਂ ਬਣਾਈ ਜਾਂਦੀ ਆ ਤੇਰੇ ਵਾਸਤੇ ਮੱਕੀ ਦੀਆਂ।
ਹੈਂ, ਚਲੋ ਤਾਂ ਕੋਈ ਨਹੀਂ।
ਹੂੰ।
ਮੈਂ ਨਾ ਆ ਚੁੱਲ੍ਹੇ ਤੇ ਕਾਹਨੂੰ, ਮੈਂ ਕਿਹਾ ਉੱਥੇ ਜਾਣਾ, ਜੇ ਅਮਨ ਮੈਡਮ ਨੇ ਦੇਖ ਲਿਆ, ਐ ਨਹੀਂ ਪਤਾ ਮੈਨੂੰ ਬੋਲਣ ਲੱਗ ਜੇ ਵੀ
ਓਏ ਉਹ ਤਾਂ ਰਜਾਈ 'ਚ ਬੜੀ ਹੋਈ ਆ, ਉੱਠ ਜੂ ਉਹ ਦਸ ਵਜੇ ਤੱਕ ਅੱਜ।
ਹਜੇ ਤੱਕ ਉੱਠੀ ਨਹੀਂ ਉਹ। ਉਹ ਤਾਂ ਉਦੋਂ ਉੱਠੂਗੀ ਜਦੋਂ ਤੁਸੀਂ ਸਾਰਾ ਕੰਮ ਨਿਬੇੜ ਲਿਆ।
ਤੇ ਜਦੋਂ ਧੁੱਪ ਨਿਕਲ ਗਈ, ਉਹ ਤਾਂ ਸੂਰਜ ਨੂੰ ਵੀ ਉਡੀਕ ਕੇ ਨਿਕਲਦੀ ਆ, ਪਹਿਲਾਂ ਸੂਰਜ ਆਪਦੀ ਡਿਊਟੀ ਨਿਭਾਵੇ, ਫੇਰ ਉਹ ਆਪਣੀ ਡਿਊਟੀ ਕਰੂ।
ਉਹੀ ਤਾਂ ਗੱਲ ਆ। ਬੋਲੀ ਤਾਂ ਨਹੀਂ ਸੀ ਕੁਛ ਮੇਰੇ ਬਾਰੇ ਵੀ ਹਜੇ ਤੱਕ ਆਈ ਨਹੀਂ। ਹੁਣ ਤਾਂ ਨਾ ਹਰਮਨ ਕਾਹਦਾ ਰਲ ਗਈ ਉਹਦੇ ਨਾਲ, ਮੇਰੇ ਤੇ ਵੀ ਅਮਨ ਮੈਡਮ ਲੱਗਣ ਲੱਗ ਗਈ ਪੂਰਾ।
ਉਹ ਤਾਂ ਆਪੇ ਨਹੀਂ ਉੱਠੀ ਹੈਗੀ। ਕੋਈ ਨਾ, ਹਰਮਨ ਆਪਾਂ ਨੂੰ ਪਤਾ ਨਾ ਵੀ ਆਪਣੀ ਆ, ਉਹਦੀ ਨਹੀਂ ਹੈਗੀ।
ਆਪਾਂ ਨੂੰ ਤਾਂ ਪਤਾ, ਪਰ ਫਿਰ ਵੀ ਹੁਣ ਗੱਲ ਗੱਲ ਤੇ ਜਦੋਂ ਕੋਈ ਹਜ਼ਾਰ ਲਾ ਦੇ ਮੂਡ ਜਿਹਾ ਤਾਂ ਖਰਾਬ ਹੋ ਹੀ ਜਾਂਦਾ। ਬਿਨਾਂ ਗੱਲ ਤੋਂ ਮੇਰੇ ਤਾਂ ਕੋਈ ਗਲਤੀ ਵੀ ਨਹੀਂ ਹੁੰਦੀ।
ਅਮਨ ਨੂੰ ਪੁੱਛਦਾ ਕੌਣ ਆ? ਮੰਮੀ ਦੀ ਕੋਈ ਇੱਜ਼ਤ ਹੈਗੀ ਆ ਆਪਣੀ ਨਿਗਾਹ 'ਚ? ਕੌਣ ਪੁੱਛਦਾ ਉਹਨੂੰ? ਜਿਹੇ ਜਿਹਾ ਉਹ ਆਪਣਾ ਕਰਦੀ ਆ, ਉਹੇ ਜਿਹਾ ਆਪਾਂ ਦਾ ਕਰ ਲੈਨੇ ਆ।
ਐਂ ਤਾਂ ਹੈਗਾ ਗਾ, ਪਰ ਫਿਰ ਵੀ ਐ ਮੇਰੀ ਗੱਲ ਸੁਣ, ਕੋਈ ਨਹੀਂ ਦੋ ਮਿੰਟ ਗੱਲ ਤਾਂ ਕਰ ਲਾ, ਹੁਣ ਉੱਥੇ ਕੋਈ ਸੁਣ ਲੂਗਾ ਫਿਰ।
ਤੂੰ ਭਾਈ ਠੰਡ 'ਚ ਨਾ ਖੜ, ਖੜੀ ਰਹਿ ਚੰਗਾ। ਚੱਲ
ਮੇਰੀ ਗੱਲ ਸੁਣ, ਮੈਂ ਤਾਂ ਐਂ ਕਹਿੰਦੀ ਸੀਗੀ, ਕਿ- ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀਗੀ ਵੀ ਹਰਮਨ ਬੇਸ਼ੱਕ ਉਹ ਨਾਟਕ ਹੀ ਕਰਦੀ ਆ ਨਾ ਉਹਦੇ ਨਾਲ ਰਲਣ ਦਾ, ਪਰ ਮੈਨੂੰ ਤਾਂ ਨਾ ਡਰ ਜਿਹਾ ਲੱਗੀ ਜਾਂਦਾ ਕਿਤੇ ਅਮਨ ਮੈਡਮ ਸੱਚੀ ਨਾ ਉਹਨੂੰ ਆਪਦੇ ਵੱਸ 'ਚ ਕਰ ਲੇ।
ਗੱਲ ਤਾਂ ਤੇਰੀ ਸਹੀ ਹੈ ਵੀਰਪਾਲ। ਵੈਸੇ ਹਰਮਨ ਤੇ ਤਾਂ ਮੈਨੂੰ ਯਕੀਨ ਆ ਵੀ ਰਲਦੀ ਨਹੀਂ, ਕਿਉਂਕਿ ਮੰਮੀ ਕੋਲ ਆ ਕੇ ਚੁੱਲ੍ਹੇ ਕੋਲ ਬਹਿ ਕੇ ਸਾਡੇ ਨਾਲ ਬਹੁਤ ਗੱਲਾਂ ਕਰਕੇ ਗਈ ਆ। ਪਰ ਮੰਮੀ ਦਾ ਕੋਈ ਪਤਾ ਨਹੀਂ, ਬਾਹਰ ਅੰਦਰ ਫਿਰਦੀ ਰਹਿੰਦੀ ਆ, ਕੀਤਾ ਭਾਈ ਕੀ ਕਰਾ ਲਿਆ ਵੇ, ਹੈਗੀ ਤਾਂ ਇਹ ਜਾਦੂਗਰਨੀ ਹੀ ਆ।
ਅੱਛਾ, ਸਹੀ ਗੱਲ ਆ।
ਅੱਛਾ ਅੱਛਾ, ਤੇ ਦੇਖ ਲੈ ਕੋਈ ਉਹਦੇ ਹਾਣ ਦਾ, ਕੀ ਪਤਾ ਉਹਨੇ ਕੀ ਉਹਦੇ ਸਿਰ 'ਚ ਧੂੜਿਆ, ਚਾਚਾ ਖਹਿੜਾ ਹੀ ਨਹੀਂ ਛੱਡਦਾ ਇਹਦਾ।
ਅਮ, ਕਾਫੀ ਟਾਈਮ ਦੀ ਗੱਲ ਆ, ਇੱਕ ਮੈਨੂੰ ਵੀ ਕਹਿੰਦੀ ਸੀਗੀ, ਕਹਿੰਦੀ ਤੇਰੇ ਘਰ ਵਾਲਾ ਉਦੋਂ ਲੜ ਕੇ ਜੇ ਨੀ ਵਗ ਗਿਆ ਸੀ ਮੇਰੇ ਨਾਲ ਉਹ, ਕਹਿੰਦੀ ਉਹ ਜਾਂਦਾ ਨਾ ਲੜ ਕੇ, ਕਹਿੰਦੀ ਨਾ ਪਤਾ ਨੀ ਕਿੱਥੇ, ਕਹਿੰਦੀ ਕੋਈ ਬਾਬਾ ਬੁੜੀ ਆ ਕੋਈ, ਕਹਿੰਦੀ ਉਹ ਕੁਛ ਇਹੋ ਜਿਹਾ ਕਰਕੇ ਦਊਗੀ ਤੇਰੇ ਘਰ ਵਾਲਾ ਆਪਦੇ ਮਾਂ ਪਿਓ ਦਾ ਮੋਹ ਕਰਨੋਂ ਹੀ ਹਟ ਜੂਗਾ।
ਹੂੰ।
ਇਹਦਾ ਮਤਲਬ ਤਾਂ ਇਹ ਜਾਂਦੀ ਆ।
ਜਾਂਦੀ ਤਾਂ ਹੋਊਗੀ, ਪਰ ਆਪਾਂ ਤਾਂ ਭਾਈ ਸਿਰਫ ਗੁਰੂ ਘਰ ਤੇ ਯਕੀਨ ਕਰਦੇ ਆ, ਆਪਾਂ ਨੀ ਆ ਗੱਲਾਂ ਤੇ ਯਕੀਨ ਕਰਦੇ ਵੀਰਪਾਲ।
ਉਹੀ ਤਾਂ ਗੱਲ ਆ, ਮੈਂ ਤਾਂ ਆਪ ਨੀ ਯਕੀਨ ਕਰਦੀ।
ਹੁਣ ਤੱਕ ਮੈਂ ਤੇ ਮਾਮੀ ਤਾਂ ਇਹ ਤੋਂ ਹੋਈਆਂ ਨੀ ਬੱਸ 'ਚ ਇਹਦੇ, ਸਾਨੂੰ ਕਰ ਲੈਂਦੀ ਆ ਆਪਦੇ ਜਾਦੂ ਮੰਤਰਾਂ ਨਾਲ ਬੱਸ 'ਚ।
ਹੁੰਦਾ ਤਾਂ ਵਹਿਮ ਹੀ ਆ, ਨਾਲੇ ਅਗਲਾ ਤਾਂ ਪੈਸੇ ਲੈਣ ਦਾ ਮਾਰਾ ਐਵੇਂ ਵਹਿਮਾਂ ਚ ਪਾਈ ਜਾਂਦਾ ਰਹਿੰਦਾ ਗਾ, ਕੀ ਫਾਇਦਾ ਗਾ।
ਕੁਛ ਨੀ ਹੁੰਦਾ ਇਹਨਾਂ ਦੇ ਪੱਲੇ। ਚੱਲ ਚੰਗਾ, ਐਂ ਕਰ, ਤੂੰ ਮਾਮੀ ਕੋਲੇ ਜਾ ਤੇ ਮੈਂ ਤੇਰੇ ਵਾਸਤੇ ਚਾਹ ਬਣਾਉਣੀ ਆ, ਠੀਕ ਆ?
ਚੰਗਾ ਬਣਾ ਲਾ, ਐਂ ਕਰੀ ਲੈਚਾਂ ਲੂਚਾਂ ਪਾ ਕੇ ਵਧੀਆ ਜੀ ਚਾਹ ਬਣਾ ਲਈ ਚੰਗਾ ਮੇਰੇ ਵਾਸਤੇ।
ਅੱਧਾ ਪਾਉਂ।
ਅੱਧਾ ਪਾਏਂਗੇ?
ਹਾਂ ਭਾਈ ਠੰਡ।
ਉਹਦੇ ਨਾਲ ਤਾਂ ਮੇਰਾ ਗਲ ਜਿਹਾ ਮੱਚਣ ਲੱਗ ਜਾਂਦਾ।
ਚੱਲ ਚੰਗਾ ਫਿਰ ਲੈਚੀਆਂ ਪਾ ਲਓ ਚੰਗਾ, ਆ ਜਾ।
ਚੱਲ।
ਲੈ ਅੱਗ ਤਾਂ ਮਚਾਤੀ, ਹੁਣ ਪਾਣੀ ਤੱਤਾ ਧਰਤਾ। ਚੱਲ ਜਵਾਕ ਨੂੰ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ। ਆ ਗਈ ਵੀਰਪਾਲੇ?
ਹੋਰ ਮਾਮੀ, ਠੰਡ ਬਹੁਤ ਆ, ਮੈਨੂੰ ਤਾਂ ਹੱਥ ਜਮਾ ਹੀ ਠਰੇ ਪਏ ਆ।
ਨੀ ਭੈਣੇ, ਇੱਕੇ ਲੱਖ ਤੇ ਰੱਬ ਨੇ ਧੁੰਦ ਸਿੜਤੀ, ਤਾਂ ਕਰਕੇ ਹੋ ਰਹੀ ਆ।
ਉਹੀ ਤਾਂ ਗੱਲ ਆਪ, ਕੱਲ ਪਰਸੋਂ ਤਾਂ ਇੰਨੀ ਧੁੱਪ ਸੀਗੀ ਹਨਾ, ਹੁਣ ਤਾਂ ਲੋਹੜੀ ਤੱਕ ਐਂ ਰਹੂਗਾ।
ਹਾਂ, ਹੁਣ ਲੋਹੜੀ ਤੱਕ ਹੀ ਰਹੂਗਾ ਬਸ, ਬੜਾ ਟਾਈਮ ਨਹੀਂ ਆ। ਪਰਸੋਂ ਨੂੰ ਇੱਕ ਤਰੀਕ ਹੈਗੀ, ਨਵਾਂ ਸਾਲ ਹੈਗਾ।
ਹਾਂ, ਰੋਟੀ ਰੋਟੀ ਬਣਾ ਲਈ?
ਰੋਟੀ ਬਣਾ ਲਈ, ਹੁਣੀ ਬਣਾ ਕੇ ਹਟੀ ਆਂ। ਮੱਕੀ ਦੇ ਰੋਟੀ, ਮੱਕੀ ਦੀਆਂ ਰੋਟੀਆਂ ਲਾਈਆਂ ਨੇ ਤੇਰੇ ਵਾਸਤੇ, ਖਾ ਲਈ ਸਾਗ ਨਾਲ।
ਹਾਂ, ਮੈਨੂੰ ਦੱਸੀ ਜਾਂਦੀ ਸੀ ਰੀਤ। ਹੈਂ, ਚਲੋ ਤੇਰੇ ਹੱਥ ਦੀਆਂ ਤਾਂ ਮਾਮੀ ਕਣਕ ਦੀਆਂ ਰੋਟੀਆਂ ਵੀ ਮੈਨੂੰ ਬਹੁਤ ਸਵਾਦ ਲੱਗਦੀਆਂ।
ਸੱਚੀ ਨਹੀਂ, ਪਹਿਲਾਂ ਹਰਮਨ ਕਹਿ ਕੇ ਹਟੀ ਆ, ਉਦੋਂ ਪਹਿਲਾਂ ਰੀਤ ਕਹਿ ਕੇ ਹਟੀ ਆ, ਇੰਨੇ ਹੱਥ ਦੀਆਂ ਮੇਰੇ ਦੀਆਂ ਰੋਟੀਆਂ ਸਵਾਦ ਲੱਗਦੀਆਂ ਤੁਹਾਨੂੰ।
ਹੋਰ ਹੁੰਦਾ ਕਿਸੇ ਦਾ ਹੱਥ ਜਾਸੀ ਹੁੰਦਾਗਾ। ਹੁਣ ਮੈਂ ਮੈਨੂੰ ਆਪਦੀ ਬਣਾਈ ਰੋਟੀ ਜਮਾ ਨਹੀਂ ਪਸੰਦ ਹੈਗੀ।
ਹਾਂ
ਲੈ ਮੇਰੀ ਮਾਂ ਬਣਾ ਦੇ, ਮੈਨੂੰ ਇੰਨੀਆਂ ਸਵਾਦ ਰੋਟੀਆਂ ਲੱਗਦੀਆਂ। ਚੱਲ ਮਾਮੀ ਐਂ ਦੱਸ, ਮਾਮਾ ਕਿਵੇਂ ਆ ਹੁਣ, ਠੀਕ ਠਾਕ ਆ?
ਚੱਲ ਠੀਕ ਆ। ਪਹਿਲਾਂ ਤੂੰ ਐਂ ਦੱਸ, ਤੇਰੀ ਮਾਂ ਕਿਵੇਂ ਆ ਹੁਣ? ਅੱਜ ਲੇਟ ਹੋ ਗਈ ਤੂੰ।
ਮੇਰੀ ਮੰਮੀ ਤਾਂ ਠੀਕ ਆ ਵਿਚਾਰੀ। ਅੱਜ ਤਾਂ ਨਾ ਮਾਮੀ ਮੈਂ ਮੰਮੀ ਦਾ ਕਰਕੇ ਨਹੀਂ ਲੇਟ ਹੋਈ, ਅੱਜ ਧੁੰਦ ਚ ਮੈਨੂੰ ਐ ਲੱਗਿਆ ਵੀ ਟਾਈਮ ਨਹੀਂ ਹੋਇਆ, ਜਦੋਂ ਮੈਂ ਫੋਨ ਦੇਖਿਆ ਤਾਂ ਟਾਈਮ ਕਿੰਨਾ ਹੋਇਆ ਪਿਆ, ਦਸ ਵਜੇ ਪਏ।
ਹਾਂ, ਇਹ ਚੱਲ ਕੋਈ ਨਾ, ਇੱਥੇ ਕਿਹੜਾ ਕਹੀਂ ਉਹ ਹੋਈ ਜਾਂਦੇ ਨੇ, ਹੱਲੇ ਪੈ ਰਹੇ ਨੇ, ਤਾਂ ਕਰਕੇ ਆ।
ਹੋਰ ਹੋਰ ਚਲ ਆਇਆ ਵੀ ਗੱਲਾਂ ਬਾਤਾਂ ਕਰਕੇ ਦਿਨ ਲੰਘ ਜਾਂਦਾ ਗਾ ਆਪਣਾ।
ਕੋਈ ਨੀ, ਦਸ ਪੰਦਰਾਂ ਮਿੰਟ ਲੇਟ। ਬਸ ਬਸ ਆਹੀ ਆ। ਮੈਂ ਤਾਂ ਪਹਿਲਾਂ ਪੁੱਛ ਕੇ ਹਟੀ ਤੀ ਰੋਟੀ ਬਣਾਉਂਦੇ ਹਰਮਨ ਨੂੰ ਤੇ ਰੀਤ ਨੂੰ, ਮੈਂ ਕਿਹਾ ਅੱਜ ਵੀਰਪਾਲ ਆਈ ਨਹੀਂ ਹੈਗੀ ਕੁੜੇ।
ਹਾਂ। ਅੱਛਾ, ਜੀ ਨੀ ਲੱਗਿਆ ਫਿਰ ਮੇਰੇ ਬਿਨਾਂ ਤੇਰਾ ਹੈ?
ਹੋਰ ਉਹ ਰੋਟੀ ਖਾਂਦੀਆਂ ਸੀਗੀਆਂ। ਹਾਂ, ਨਹੀਂ ਔੜਕਾ ਆਉਂਦਾ ਤੇਰਾ, ਕੀ ਕਰਾਂ, ਮੈਂ ਕਿਹਾ ਲੜਦੀ ਵੀ ਰਹਿਣੀ ਉਹਦੇ ਨਾਲ ਤੇ ਔੜਕਾ ਵੀ ਆਉਂਦਾ ਜੈ ਖਾਣੀ ਦੀ ਤਾਂ।
ਚੱਲ ਵਧੀਆ, ਠੀਕ ਆ। ਤੇ
ਨਹੀਂ ਪੁੱਤ, ਬੁੜੇ ਸਰੀਰ ਨੇ ਹੁਣ ਤੈਨੂੰ ਪਤਾ ਹੀ ਹੈਗਾ, ਕਦੇ ਗੁੱਸੇ ਗਿੱਲੇ ਹੋ ਜਾਣੇ ਹੈਗੇ।
ਚੱਲ ਕੋਈ ਨੀ ਮਾਮੀ, ਮੈਂ ਕਿਹੜਾ ਤੇਰਾ ਗੁੱਸਾ ਕਰਦੀ ਆ ਫਿਰ, ਨਾਲੇ ਆਪਣਾ ਕੀ ਅੱਜ ਦਾ ਵਾਅਦਾ, ਆਪਾਂ ਕਿੱਦੇ ਦੇ ਆਉਣੀ ਜਾਨੀ ਆ ਮੈਂ।
ਹਾਂ, ਇਹ ਤਾਂ ਗੱਲ ਸਹੀ ਹੈ ਵੀਰਪਾਲ,
ਮੰਮੀ ਦਾ ਨਾ ਮੇਰੀ ਮਾਮੀ ਵਿਚਾਰੀ ਜਦੋਂ ਤਾਂ ਦਵਾਈ ਖਾ ਲੈਂਦੀ ਆ ਤਾਂ ਠੀਕ ਆ, ਜਦੋਂ ਦਵਾਈ ਮੁੱਕ ਜਾਂਦੀ ਆ ਕਈ ਵਾਰੀ ਨਹੀਂ ਜਾਇਆ ਜਾਂਦਾ, ਹੁਣ ਤੈਨੂੰ ਪਤਾ ਠੰਡ 'ਚ ਹਨਾ ਇੰਨੀ ਧੁੰਦ ਹੁੰਦੀ ਆ, ਫਿਰ ਬਿਮਾਰ ਹੋ ਜਾਂਦੀ, ਦਵਾਈ ਤੇ ਹੀ ਚੱਲਦੀ ਆ ਉਹ ਤਾਂ ਵਿਚਾਰੀ।
ਠੰਡ ਕਰਕੇ। ਹਾਂ ਚੱਲ ਕੋਈ ਨਾ, ਉਹ ਜਿਹੜਾ ਸਹਾਰਾ ਹੈਗਾ।
ਚੱਲ ਇੰਨਾ ਵੀ ਬੈਠੀ ਦਾ ਮੈਨੂੰ ਸਹਾਰਾ ਗਾ ਵੀ ਚੱਲ ਘਰੇ ਤਾਂ ਬੈਠੀ ਆ, ਬਾਹਰ ਤਾਂ ਖੁੱਲਿਆ ਗਾ।
ਹਾਂ, ਬਾਹਰ ਤਾਂ ਖੁੱਲੇ ਜਾਂਦੀ ਨੂੰ ਪੁੱਤ, ਬਾਹਰ ਖੁੱਲੇ ਚ ਅੰਦਰ ਵੜ ਜਾਣੀ ਜਰਕਦੇ ਨੇ ਜਾ ਕੇ, ਕਿੱਥੇ ਜਿੰਦੇ ਖੋਲਦੀ ਫਿਰੇ।
ਹੋਰ ਹੋਰ ਬੈਠੀ ਦਾ ਹੀ ਚੱਲ ਮੈਨੂੰ ਤਾਂ ਉਹਦਾ ਬਹੁਤ ਸਹਾਰਾ ਗਾ ਹਨਾ, ਰੱਬ
ਉਹ ਸਿਆਣੇ ਬੰਦੇ ਦਾ ਸਹਾਰਾ ਹੀ ਹੁੰਦਾ ਪੁੱਤ।
ਮੇਰੀ ਵੀ ਉਮਰ ਲਾਵੇ ਉਹਨੂੰ ਵਿਚਾਰੀ ਨੂੰ।
ਹਾਂ, ਹੋਰ ਆਇਆ ਨੀ ਤੇਰੇ ਪ੍ਰਾਹੁਣੇ ਦਾ ਫੋਨ ਫਾਨ?
ਹੋਰ ਸੁਣਾ, ਖੈਰ ਸੁੱਖ ਆ ਵਧੀਆ? ਨਾ ਫੋਨ ਤਾਂ ਕੀ ਆਉਣਾ, ਹੁਣ ਤਾਂ ਉਹ ਇੱਥੇ ਆ, ਗੱਡੀ ਤੇ ਲੱਗ ਗਿਆ, ਗੱਡੀ ਚਲਾਉਣ ਲੱਗ ਗਿਆ ਵਧੀਆ ਹੁਣ ਤਾਂ, ਸ਼ਾਮ ਰਾਤ ਨੂੰ ਆਉਂਦਾ ਹੁੰਦਾ, ਦੁੱਧ ਵਾਲੀ ਗੱਡੀ ਚਲਾਉਂਦਾ ਉਹ, ਸਵੇਰੇ ਵਗ ਜਾਂਦਾ।
ਅੱਛਾ, ਕਾਹਦੀ ਗੱਡੀ ਤੇ ਲੱਗ ਗਿਆ ਕੁੜੇ? ਚੱਲ ਸ਼ੁਕਰ ਹੈ ਭੈਣੇ, ਸ਼ੁਕਰ ਹੈ, ਪਰਮਾਤਮਾ ਸਭ ਨੂੰ ਦੇਵੇ ਸਤਿਗੁਰੂ ਨਾਨਕ।
ਹਾਂ, ਪੰਜ ਵਜੇ ਵਗ ਜਾਂਦਾ ਗਾ, ਰਾਤ ਨੂੰ ਆਉਂਦਾ ਨੌ ਦਸ ਵਜੇ ਵਿਚਾਰਾ।
ਹਾਂ, ਇਹ ਚੱਲ ਕੋਈ ਨੀ, ਕੁਛ ਨੀ ਹੁੰਦਾ, ਐਂ ਟਾਈਮ ਪਾਸ ਹੋ ਜਾਊਗਾ।
ਹਾਂ, ਹੋਰ ਖੈਰ ਸੁੱਖ ਆ ਵਧੀਆ?
ਸਾਰੇ ਵਧੀਆ, ਠੀਕ ਠਾਕ।
ਚਲੋ ਵਧੀਆ।
ਤੇਰੀ ਮਾਲਕਣੀ ਤਾਂ ਰਜਾਈ ਚ ਵੜੀ ਪਈ ਆ।
ਉਹਨੇ ਹੋਰ ਕੋਈ ਕੰਮ ਕਰਨਾ ਗਾ ਦੱਸ?
ਹਾਂ, ਹਰਮਨ ਫੜਾ ਕੇ ਤੀ ਚਾਹ ਪਾਣੀ ਆ।
ਉਹ ਤਾਂ ਇੱਕ ਗੱਲ ਆ, ਇਹਦੇ ਕਰਮਾਂ 'ਚ ਸੁੱਖ ਬਹੁਤ ਆ, ਰੱਬ ਨੇ ਲਿਖਿਆ। ਬੈਠੀ ਨੂੰ ਹੀ ਦੇਖ ਲਾ, ਨਾਲ ਤਾਂ ਅਗਲੇ ਤੇ ਚੌਧਰ ਕਰਦੀ ਆ, ਨਾਲੇ ਰੋਟੀ ਚਾਹ ਪਾਣੀ ਸਾਰਾ ਕੁਝ ਬੈਠੀ ਨੂੰ ਮਿਲ ਜਾਂਦਾ ਇਹਨੂੰ।
ਨਹੀਂ ਪੁੱਤ, ਮੈਂ ਇਸ ਗੱਲੋਂ ਕਹਿ ਦਿੰਦੀ ਆ, ਮੇਰੀ ਗੱਲ ਸੁਣ, ਦੇਖ ਵੀ ਆਪਾਂ ਕੀ ਬੋਲਣਾ ਹਨਾ, ਵੀ ਚੱਲ ਦੋ ਰੋਟੀਆਂ ਨੇ, ਇਹ ਵੀ ਇਹਨਾਂ ਦੇ ਸਹਾਰੇ ਸਾਲਾਂ ਮਾਰਦੀ ਆ, ਕੱਲੀ ਹੋਊ ਤਾਂ ਕਿਹਦੇ ਸਹਾਰੇ ਸਾਲਾਂ ਮਾਰੂਗੀ ਹੈ?
ਮਾੜੇ ਬੰਦੇ ਦੀ। ਚਲੋ ਮਾਮੀ। ਹੂੰ, ਸਹੀ ਗੱਲ ਆ। ਨਾ ਐ ਨੀ ਮੈਂ ਕਹਿੰਦੀ, ਮੇਰੇ ਕਹਿਣ ਦਾ ਮਤਲਬ ਨੀ, ਮੈਂ ਕਹਿੰਦੀ ਵੀ ਕਿਸੇ ਕਿਸੇ ਦੇ ਕਰਮਾਂ 'ਚ ਸੁੱਖ ਹੁੰਦਾਗਾ। ਇਹ ਤਾਂ ਬਾਹਲਾ ਹੀ ਆ, ਬੈਠੀ ਨੂੰ ਨਾਲ ਹੀ ਚੌਧਰ ਕਰਦੇ ਆ, ਉਹ ਚੰਗਾ ਖਾਂਦੀ ਆ, ਚੰਗਾ ਪੀਂਦੀ ਆ, ਮਾੜਾ ਬੋਲਦੀ ਆ ਹਰੇਕ ਨੂੰ, ਹਨਾ।
ਬਸ ਕਿਸਮਤ ਦੀਆਂ ਗੱਲਾਂ ਨੇ। ਇੱਥੇ ਆ ਧੀ ਦੇ ਮੂੰਹ ਨੂੰ ਸੱਤਰ ਖਾਈ ਜਾਂਦੇ ਆ, ਨਹੀਂ ਮੈਨੂੰ ਕੀ ਲੋੜ ਆ, ਆਪਦੇ ਘਰੇ ਮੈਂ ਵੀ ਰਾਣੀ ਆ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਹੈ ਸੁੱਖ ਨਾਲ ਨੂੰਹਾਂ ਪੁੱਤਾਂ ਵਾਲੇ ਆਂਗੇ।
ਚੱਲ ਵਿਚਾਰੀ ਦਾ ਇਹਦਾ ਟਾਈਮ ਪਾਸ ਹੋ ਜਾਂਦਾ ਹੈਗਾ।
ਹੋਰ ਆਈ ਦਾ ਕਰਕੇ ਜਵਾਖੜੀ ਕਰਕੇ ਜਾ ਜਾਇਆ ਭਾਜਾ ਮਿਲਿਆ ਮਾਲਕ ਨੂੰ ਮਿਲਣੇ ਦਾ ਤਾਂ ਹੱਕ ਹੁੰਦਾ ਹੈ।
ਮੈਂ ਜਾ ਕੇ ਨਾ ਮਾੜਾ ਜਿਹਾ ਉਹਦੇ ਕੋਲ, ਉਹ ਬਾਲਾ ਬੋਲੀ ਮੈਨੂੰ ਮਾਮੀ ਉਹਦੇ, ਹਰਮਨ ਇਹਦੇ ਪੱਖ 'ਚ ਹੋ ਗਈ ਇਹਦੇ ਸਾਹਮਣੇ, ਹਨਾ।
ਕੀ ਕਹਿੰਦੀ?
ਤੇ ਇਹਨੂੰ ਤਾਂ ਐ ਹੋ ਗਿਆ ਵੀ ਹਰਮਨ ਮੇਰੇ ਕੰਨੀ ਆ, ਇਹਨਾਂ ਨੂੰ ਹੁਣ ਕੌਣ ਬੋਲਦਾ। ਇੰਨਾ ਬੋਲੀ ਮੈਨੂੰ ਹਰਮਨ ਦੇ, ਹਰਮਨ ਵੀ ਮੈਨੂੰ ਬੋਲੀ, ਖੈਰ ਉਹਦਾ ਤਾਂ ਮੈਂ ਗੁੱਸਾ ਨਹੀਂ ਕਰਿਆ, ਮੈਨੂੰ ਪਤਾ ਹੀ ਆ ਹਨਾ ਵੀ ਚੱਲ ਹੁਣ ਉਹਨੂੰ ਤਾਂ ਬੋਲਣਾ ਹੀ ਪਊਗਾ।
ਉਹ ਤਾਂ ਤੁਹਾਨੂੰ ਪਤਾ ਹੀ ਆ ਆਪਾਂ ਨੂੰ। ਹਮ।
ਤੇ ਇਹ ਵੀ ਪੂਰਾ ਐ ਹੋ ਗਿਆ ਪਾਟ ਮਰੀ ਜਮਾ ਵੀ ਹਰਮਨ ਤਾਂ ਮੇਰੇ ਵਾਸਤੇ ਜਾਂ ਤੇ ਮੈਨੂੰ ਬਾਹਲਾ ਕੁਝ ਬੋਲੀ।
ਅੱਛਾ, ਤੇ ਕੋਈ ਨਾ ਮਾਲਕਣੀ
ਹੁਣ ਆਇਆ ਮੈਂ ਕਿਹਾ ਹੁਣ ਬੁਲਾਇਆ ਨਹੀਂ ਪਤਾ ਫੇਰ ਪੁੱਠਾ ਬੋਲੇ ਕਿ ਬੁਲਾਵਾਂ
ਜਾਂ ਤੂੰ ਜਾਈ ਆ ਭੈਣੇ, ਸਾਡੇ ਕੋਲ ਤਾਂ ਮਗਰੋਂ ਹੀ ਬਹਿ ਜਾ ਕਰ, ਪਹਿਲਾਂ ਤੂੰ ਉਹਦੇ ਦਰਸ਼ਨ ਪਾਇਆ ਕਰ ਤੇਰੀ ਮਾਲਕਣੀ ਦੇ।
ਕਾਕਾ ਦੇ। ਚੱਲ ਕੋਈ ਨੀ ਜਾਨੀ।
ਚੱਲ ਜਾ ਆ ਭੱਜ। ਲੈ ਉਹੀ ਗੱਲ, ਕਹਿੰਦੇ ਦੂਜੇ ਦੇ ਘਰੇ ਤਾਂ ਕਰਕੇ ਖਾਣਾ ਵੀ ਔਖਾ ਹੈਗਾ, ਤੇ ਵਿਚਾਰੀ ਦਾ ਹੁਣ ਡਰ ਦਰਦ ਕੇ ਦਿਨ ਨਿਕਲਦੇ ਨੇ। ਉਹੀ ਗੱਲ ਆ, ਸਾਡੇ ਨਾਲ ਹੱਸ ਲੈਂਦੀ ਆ, ਬੋਲ ਲੈਂਦੀ ਆ, ਉਹਦਾ ਨਹੀਂ ਪਤਾ ਜਮ ਜੂਤਣੀ ਦਾ ਕੀ ਕਹੇ ਦੇ ਹੈ ਵੀ ਦੱਸ ਦੁਖੀਆ ਜੀ ਆ, ਕੀ ਇਹਨੂੰ ਕਹਿ ਕੇ ਤੂੰ ਕਰਾਏਂਗੀ ਕਿਸ ਪਿਆਰ ਨਾਲ ਜਿੰਨੇ ਮਰਜ਼ੀ ਕਹਿੰਦੇ ਹੋ ਲੈ ਲੈ, ਜਵਾਕ ਤੋਂ ਕੰਮ ਲੈ ਲੈ।